ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਨਵੇਂ ਵਲੌਗ ਦੇ ਵਿੱਚ ਤੇ ਤੁਸੀਂ ਇਸ ਵਕਤ ਸਾਨੂੰ ਦੇਖ ਰਹੇ ਹੋ ਕੈਨੇਡਾ ਦੇ ਸ਼ਹਿਰ ਕੈਲਗਰੀ ਤੋਂ। ਪਿਛਲੇ ਵਲੌਗ ਦੇ ਵਿੱਚ ਅਸੀਂ ਤੁਹਾਨੂੰ ਇਹ ਸੋਹਣਾ ਜਿਹਾ ਸ਼ਹਿਰ ਘੁਮਾਇਆ ਸੀਗਾ, ਇਹਦਾ ਡਾਊਨਟਾਊਨ ਦਿਖਾਇਆ ਸੀ। ਅੱਜ ਦੇ ਵਲੌਗ 'ਚ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਇਹ ਸ਼ਹਿਰ ਦੇ ਵਿੱਚ ਪੰਜਾਬੀ ਜਿੱਥੇ ਰਹਿੰਦੇ ਆ, ਪੂਰਾ ਪੰਜਾਬੀਆਂ ਦਾ ਗੜ੍ਹ ਹੈ, ਪੰਜਾਬੀਆਂ ਨਾਲ ਭਰਿਆ ਹੋਇਆ ਹੈਗਾ ਤੇ ਉਹ ਕਿਹੜਾ ਇੱਕ ਖਾਸ ਇਲਾਕਾ ਹੈਗਾ, ਅੱਜ ਅਸੀਂ ਉਹਦੀ ਸਾਰੇ ਦੀ ਤੁਹਾਨੂੰ ਸੈਰ ਕਰਾਉਣੀ ਹੈਗੀ।
ਜਿਵੇਂ ਆਪਾਂ ਸਰੀ ਦੇ ਵਿੱਚ ਦੇਖਿਆ ਸੀਗਾ, ਉਸੇ ਤਰ੍ਹਾਂ ਆਪਾਂ ਕੈਲਗਰੀ ਦੇ ਵਿੱਚ ਪੰਜਾਬੀਆਂ ਦੇ ਕਿਹੋ ਜਿਹੇ ਕੰਮਕਾਰ ਆ, ਕਿਵੇਂ ਦਾ ਰਹਿਣ ਸਹਿਣ ਹੈ, ਕਿੱਥੇ ਮਿਲ ਜੁਲ ਕੇ ਬਜ਼ੁਰਗ ਨੇ ਜਿਹੜੇ ਉਹ ਸ਼ਾਮ ਨੂੰ ਬਹਿੰਦੇ ਨੇ ਤੇ ਰੌਣਕ ਮੇਲਾ ਲਾਉਂਦੇ ਆ, ਉਹ ਸਾਰਾ ਕੁਝ ਅੱਜ ਆਪਾਂ ਦੇਖਣਾ।
ਹਾਂਜੀ, ਤੇ ਨਾਲ ਹੀ ਇੱਥੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸਾਹਿਬ ਵੀ ਚੱਲਾਂਗੇ ਤੇ ਤੁਹਾਨੂੰ ਫਿਰ ਘੁਮਾਉਂਦੇ ਹਾਂ ਅੱਜ ਕੈਲਗਰੀ ਦੀਆਂ ਗਲੀਆਂ,
ਖਾਸ ਖਾਸ ਜਗ੍ਹਾਵਾਂ।
ਇਹੋ ਜਿਹੇ ਕੁਛ ਘਰ-ਬਾਰ ਹੈ ਜੀ ਤੇ ਇਹੋ ਜਿਹੀਆਂ ਗਲੀਆਂ ਤੁਹਾਨੂੰ ਸਾਹਮਣੇ ਦਿਖਦਾ ਹੋਣਾ। ਇਹ ਸਾਰੀਆਂ ਕੈਲਗਰੀ 'ਚ ਪੰਜਾਬੀ ਪਰਿਵਾਰਾਂ ਦਾ ਇਹ ਰਹਿਣ ਸਹਿਣ ਹੈਗਾ। ਤੇ ਸ਼ੁਰੂ ਸ਼ੁਰੂ 'ਚ ਮੈਂ ਤੁਹਾਨੂੰ ਦੱਸਦਾ ਵੀ ਸਰੀ ਨਾਲੋਂ ਮੈਨੂੰ ਖੁੱਲ੍ਹਾ ਲੱਗ ਰਿਹਾ। ਅਸੀਂ ਜਦੋਂ ਸਰੀ ਘੁੰਮ ਰਹੇ ਸੀ ਨਾ ਇੰਗਲੈਂਡ ਤੋਂ ਆ ਕੇ, ਸਾਨੂੰ ਐਂ ਲੱਗਦਾ ਵੀ ਕੈਨੇਡਾ ਯਾਰ ਵੀ ਜਾਂ ਸਰੀ ਹੈ ਵੀ ਉਹ ਬਹੁਤ ਖੁੱਲ੍ਹਾ ਹੈਗਾ, ਪਰ ਇਹ ਤਾਂ ਉਦੋਂ ਵੀ ਖੁੱਲ੍ਹਾ ਹੈ, ਸਰੀ ਤੋਂ ਵੀ ਖੁੱਲ੍ਹਾ ਇੱਥੇ ਆ ਕੇ ਐਂ ਲੱਗਦਾ। ਤੇ ਨਾਲ ਹੀ ਤੁਹਾਨੂੰ ਮਿਲਾ ਦਾਂ ਬਾਈ ਹਰਮਨ ਨੇ ਸਾਡੇ ਨਾਲ, ਤੇ ਇਹਨਾਂ ਕੋਲੇ ਅਸੀਂ ਰਹਿ ਰਹੇ ਹਾਂ ਜੀ ਕੈਲਗਰੀ ਦੇ ਵਿੱਚ। ਤੇ ਬਾਈ ਜੀ ਪਹਿਲਾਂ ਇਹ ਦੱਸ ਦਿਓ ਆਪਣਾ ਇਹ ਕਿਹੜਾ ਇਲਾਕਾ ਹੈ ਜਿੱਥੇ ਪੰਜਾਬੀ ਰਹਿੰਦੇ ਆ ਇਹ?
ਇਹ ਜੀ ਆਪਾਂ ਨਾਰਥ ਈਸਟ ਤੇ ਹੈਗੇ ਆ ਆਪਾਂ ਕੈਲਗਰੀ ਦੇ ਤੇ ਏਅਰਪੋਰਟ ਦੇ ਨੇੜੇ ਦਾ ਏਰੀਆ ਸਾਰਾ, ਤੇ ਆਪਣੇ ਮੋਸਟਲੀ ਪੰਜਾਬੀ ਸਾਰੇ ਇੱਥੇ ਹੀ ਰਹਿੰਦੇ ਆ।
ਅੱਛਾ ਜੀ। ਹੂੰ ਹੂੰ ਕੈਲਗਰੀ 'ਚ ਹੋਰ ਕਿਤੇ ਵੀ ਰਹਿੰਦੇ ਪੰਜਾਬੀ ਜਾਂ ਸਭ ਤੋਂ ਵੱਧ ਇੱਥੇ ਹੀ ਹੈ? ਮਤਲਬ
ਸਭ ਤੋਂ ਵੱਧ ਇਸ ਇਲਾਕੇ ਰਹਿੰਦੇ ਰਹਿੰਦੇ ਹੋਰ ਜਗ੍ਹਾ ਵੀ ਰਹਿੰਦੇ ਆ ਆਪਣੇ।
ਏਅਰਪੋਰਟ ਦੇ ਨੇੜੇ, ਸਾਊਥ ਹਾਲ 'ਚ ਵੀ ਅਸੀਂ ਆ ਕੇ ਦੇਖਿਆ, ਏਅਰਪੋਰਟ ਦੇ ਨੇੜੇ ਆ ਕੇ ਦੱਬ ਲਿਆ ਏਰੀਆ, ਕੈਲਗਰੀ 'ਚ ਵੀ ਏਅਰਪੋਰਟ ਦੇ ਨੇੜੇ ਆ ਕੇ ਦੱਬ ਲਿਆ
ਹਾਂਜੀ, ਇਹ ਸਾਰਾ ਕੈਲਗਰੀ ਦੇ ਨੇੜੇ, ਏਅਰਪੋਰਟ ਦੇ ਨੇੜੇ ਏਰੀਆ ਸਾਰਾ ਕਵਰ ਕੀਤਾ ਹੋਇਆ।
ਜੀ।
ਹਾਂਜੀ
ਤੇ ਇਹ ਜਿੰਨੇ ਆਹ ਘਰ ਆਪਾਂ ਨੂੰ ਦਿਖ ਰਹੇ ਆ ਸਾਰੇ ਪੰਜਾਬੀਆਂ ਦੀ ਆ, ਮਤਲਬ ਪੰਜਾਬੀਆਂ ਦੀ ਗਲੀ ਹੈ?
ਹਾਂਜੀ, ਮੋਸਟਲੀ ਪੰਜਾਬੀਆਂ ਦੇ ਘਰੇ ਘਰ ਆ ਸਾਰੇ।
ਠੀਕ ਆ।
ਹਾਂਜੀ, ਯਾ
ਪਿਛਲੇ ਵਲੌਗ 'ਚ ਨਾ ਜਿਵੇਂ ਦੱਸਿਆ ਸੀਗਾ ਕਿ ਕੈਲਗਰੀ ਬਹੁਤ ਵੱਡਾ ਸ਼ਹਿਰ ਹੈਗਾ ਤੇ ਇਹਨੂੰ ਅਲੱਗ-ਅਲੱਗ ਜ਼ੋਨ ਦੇ ਵਿੱਚ ਵੰਡਿਆ ਹੋਇਆ ਹੈਗਾ। ਇਹਦੇ 'ਚੋਂ ਜਿਹੜੀ ਨਾਰਥ ਈਸਟ ਬਾਈ ਜੀ ਨੇ ਦੱਸਿਆ ਨਾ ਇੱਕ ਜ਼ੋਨ ਹੈ। ਜੇ ਪਾਪੂਲੇਸ਼ਨ ਵਾਈਜ਼ ਗੱਲ ਕਰੀਏ ਇੱਥੇ ਪੰਜਾਬੀਆਂ ਦੀ, ਮਤਲਬ ਤਕਰੀਬਨ ਤੇਰਾਂ ਲੱਖ ਆਬਾਦੀ ਹੈ ਪੂਰੇ ਕੈਲਗਰੀ ਦੀ, ਕੈਲਗਰੀ ਸ਼ਹਿਰ ਦੇ ਤੇਰਾਂ ਕੁ ਲੱਖ ਇਹਦੇ ਵਿੱਚ ਰਹਿੰਦੇ ਆ। ਤੇ ਜਿਹਦੇ 'ਚ ਪੰਜਾਹ ਹਜ਼ਾਰ ਸੀ ਬਾਈ ਜੀ, ਹੈ ਨਾ?
ਪੰਜਾਹ ਹਜ਼ਾਰ ਦੋ ਸੌ ਦੋ ਹਜ਼ਾਰ ਇੱਕੀ ਸੀਗੇ ਜੀ ਆંકੜੇ ਜਿਹੜੇ ਸੀਗੇ।
ਅੱਛਾ, ਪੰਜਾਹ ਹਜ਼ਾਰ ਦੋ ਹਜ਼ਾਰ ਇੱਕੀ ਦਾ ਸੀਗਾ
ਹਾਂਜੀ, ਅੱਜ ਦੀ ਰੇਟ ਤਾਂ ਸਵਾ ਲੱਖ ਟੱਪੇ ਹੋਣੇ ਆ, ਦਸ ਪਰਸੈਂਟ ਤੋਂ ਉੱਤੇ ਹੀ ਜ਼ਿਆਦਾ ਪਾਪੂਲੇਸ਼ਨ ਪੰਜਾਬੀਆਂ ਦੀ ਹੈਗੀ ਇੱਥੇ ਦੀ।
ਇਕੱਲੇ ਪੰਜਾਬੀਆਂ ਦੀ।
ਹਾਂਜੀ,
ਤੁਸੀਂ ਹੁਣ ਆਪ ਅੰਦਾਜ਼ਾ ਲਾ ਲਓ। ਤੇ ਬਾਕੀ ਹੁਣ ਅਸੀਂ ਤੁਰ ਫਿਰ ਕੇ ਦੇਖਾਂਗੇ, ਜਿਵੇਂ ਸਰੀ 'ਚ ਪੰਜਾਬੀ 'ਚ ਬੋਰਡ ਸੀਗੇ, ਪੰਜਾਬੀ 'ਚ ਸਾਰਾ ਢਾਬਿਆਂ ਦੇ ਹੋਰ ਸਾਰੇ ਕੰਮ ਕਰਦੇ ਸੀ, ਵੀ ਉਵੇਂ ਇੱਥੇ ਦਾ ਸਾਨੂੰ ਦੇਖਣ ਨੂੰ ਮਿਲਦਾ ਕਿ ਨਾ। ਸਭ ਤੋਂ ਪਹਿਲਾਂ ਨਾ ਗਲੀਆਂ 'ਚ ਜਿੰਨੀਆਂ ਇਹ ਪਿੰਡ ਦੀਆਂ ਗਲੀਆਂ ਇੱਥੇ ਆਪਣੇ ਲੋਕਾਂ ਦਾ ਰਹਿਣ ਸਹਿਣ ਇਹ ਇਹ ਦੇਖਣਾ। ਇਹ ਤੋਂ ਬਾਅਦ 'ਚ ਗੁਰਦੁਆਰਾ ਸਾਹਿਬ ਜਾ ਕੇ, ਉਦੋਂ ਬਾਅਦ 'ਚ ਜੀ ਫਿਰ ਤੁਹਾਨੂੰ ਜਿਹੜੇ ਇੱਥੇ ਘਰ-ਬਾਰ ਬਣਦੇ ਹੈਗੇ ਕੈਲਗਰੀ ਦੇ ਵਿੱਚ, ਤੁਹਾਨੂੰ ਉਹ ਵੀ ਦਿਖਾਵਾਂਗੇ।
ਯਾ
ਕੈਲਗਰੀ ਦੀਆਂ ਨਾ ਬਾਕੀ ਗੱਲਾਂ ਤਾਂ ਬਹੁਤ ਠੀਕ ਨੇ, ਪਰ ਜਿਹੜਾ ਇੱਥੇ ਧੁੱਪ ਹੈ, ਇੰਨਾ ਸੂਰਜ ਪੈਂਦਾ ਨਾ, ਉਹਨੇ ਤਾਂ ਸਾਨੂੰ ਸਾੜਨ ਦੇ ਨਾਲ ਨਾਲ ਰਾੜ ਵੀ ਦਿੱਤਾ। ਮਤਲਬ ਇੰਨੀ ਧੁੱਪ ਚੁੱਭਦੀ ਹੈ ਨਾ ਸਕਿਨ ਨੂੰ, ਤਾਂ ਹੀ ਕਹਿੰਦੇ ਪੂਰੇ ਕੈਨੇਡਾ ਦੇ ਵਿੱਚੋਂ ਜਿਹੜਾ ਸਰੀ ਕੈਲਗਰੀ ਆ ਉਹਨੂੰ ਸਨਸ਼ਾਈਨ ਸਿਟੀ ਕਿਹਾ ਜਾਂਦਾ।
ਕਿਸੇ ਸਿਆਣੇ ਨੇ ਸੱਚਾ ਹੀ ਨਾਮ ਰੱਖਿਆ ਇਹਦਾ। ਬਾਕੀ ਬੜੇ ਇੰਨੀਆਂ ਧੁੱਪਾਂ ਪੈਂਦੀਆਂ ਇੱਥੇ।
ਹਾਂਜੀ, ਇੱਥੇ ਸਾਲ 'ਚ ਤਿੰਨ ਸੌ ਪੈਂਹਠ ਚੋਂ ਆਲਮੋਸਟ ਤਿੰਨ ਸੌ ਦਿਨ ਮਤਲਬ ਧੁੱਪ ਰਹਿੰਦੀ ਆ ਔਰ ਸਿੱਧੀ ਐ ਮੂੰਹ ਤੇ ਆਉਂਦੀ ਆ।
ਹਾਂ, ਐਂ ਹੀ ਲੱਗਦਾ ਮੈਂ ਸੂਰਜ ਜਮਾ ਮੂੰਹ ਹਿੱਟ ਕਰ ਰਿਹਾ।
ਹਾਂਜੀ, ਨਾ ਗੋਗਲ ਲਾਏ ਤਾਂ ਤੁਸੀਂ ਮਤਲਬ ਡਰਾਈਵ ਵੀ ਨਹੀਂ ਕਰ ਸਕਦੇ।
ਇੱਥੋਂ ਇੱਕ ਗੱਲ ਹੋਰ ਵੀ ਹੁਣ ਸਹੀ ਹੁੰਦੀ ਆ, ਆਪਾਂ ਕਹਿੰਦੇ ਵੀ ਬਾਹਰਲੇ ਜ਼ਿਆਦਾਤਰ ਐਨਕਾਂ ਲਾ ਕੇ ਰੱਖਦੇ ਆ, ਪਤਾ ਨਹੀਂ ਫੁਕਰੀਆਂ ਮਾਰਦੇ ਆ ਨਾ।
ਹਾਂਜੀ, ਫੁਕਰੇ ਨਹੀਂ ਹੈਗੇ।
ਇਹ ਚ ਫੁਕਰੀ ਨਹੀਂ, ਅਸਲ 'ਚ ਇਹਨਾਂ ਦੀ ਮਜਬੂਰੀ ਬਣੀ ਪਈ ਆ। ਜਿਵੇਂ ਹੁਣ ਸਾਡੀਆਂ ਵੀ ਅੱਖਾਂ ਨਹੀਂ ਖੁੱਲਦੀਆਂ ਇੱਥੇ ਆ ਕੇ, ਜਿਵੇਂ ਅਸੀਂ ਤਾਂ ਨਾ ਇਹ ਧੁੱਪਾਂ 'ਚ ਹੀ ਪੈ ਵੱਡੇ ਹੋਏ ਆ, ਗਰਮੀਆਂ ਸਹਿ ਸਹਿ ਕੇ, ਪਰ ਫਿਰ ਵੀ ਸਾਡੀਆਂ ਵੀ ਅੱਖਾਂ ਨਹੀਂ ਖੁੱਲਦੀਆਂ।
ਅੱਖਾਂ ਉਵੇਂ ਦੀਆਂ ਹੋਈਆਂ ਹੋਈਆਂ।
ਇਹਨਾਂ ਦੀ ਤਾਂ ਵਿਚਾਰਿਆਂ ਦੀ ਅੱਖਾਂ ਵੀ ਸੈਂਸਿਟਿਵ ਹੋ ਗਈਆਂ ਹੋਣਗੀਆਂ ਇੱਥੇ ਆ ਕੇ, ਹਨਾ।
ਹਾਂਜੀ।
ਮੈਨੂੰ ਤਾਂ ਨਾ ਸ਼ੁਰੂ 'ਚ ਮਤਲਬ ਦੇਖਣ 'ਚ ਇੱਥੇ ਏਰੀਆ ਤਾਂ ਖੁੱਲਾ ਹੈਗੀ ਆ, ਮੈਨੂੰ ਘਰ ਵੀ ਵੱਡੇ ਤੇ ਖੁੱਲੇ ਲੱਗ ਰਹੇ ਆ। ਬਾਈ ਜੀ ਹਰਮਨ ਵੀਰੇ, ਘਰ ਵੀ ਇੱਥੇ ਖੁੱਲੇ ਆ ਮੈਨੂੰ ਲੱਗਦਾ ਸਰੀ ਨਾਲੋਂ, ਹਨਾ?
ਹਾਂਜੀ, ਹੈਗਾ ਫਰਕ, ਹਾਂਜੀ, ਖੁੱਲੇ ਆ ਥੋੜ੍ਹੇ ਜਿਹੇ ਘਰ ਤੇ ਬਾਕੀ।
ਪੂਰੇ ਬੀਸੀ 'ਚ ਮੈਨੂੰ ਲੱਗਦਾ ਅਸੀਂ ਕਿਤੇ ਵੀ ਬੀਸੀ 'ਚ ਜਿਵੇਂ ਮਿਸ਼ਨ ਗਏ ਆ, ਐਬਸਫੋਰਡ ਗਏ ਆ, ਉੱਥੇ ਵੀ ਨਹੀਂ ਦੇਖੇ ਇੰਨੇ ਖੁੱਲੇ ਜਿੰਨੇ ਤੇ।
ਹਾਂਜੀ, ਹੁਣ ਉੱਥੇ ਲਾਟਾਂ ਪਹਿਲਾਂ ਪੁਰਾਣੀਆਂ ਲਾਟਾਂ ਵੱਡੀਆਂ ਸੀ, ਹੁਣ ਲਾਟਾਂ ਛੋਟੀਆਂ ਕਰੀ ਜਾਂਦੇ ਆ, ਪਰ ਹੁਣ ਇੱਥੇ ਹੈਗਾ।
ਠੀਕ ਆ, ਉੱਥੇ ਪਾਪੂਲੇਸ਼ਨ ਜ਼ਿਆਦਾ ਹੋ ਗਈ।
ਹਾਂਜੀ, ਥੋੜ੍ਹਾ ਜਿਹਾ ਫਿਰ ਉਹ ਮੈਂ ਦੋ ਦੋ ਘਰ ਕੱਢੀ ਜਾਂਦੇ ਆ ਇੱਕ ਲਾਟ 'ਚੋਂ, ਹਨਾ।
ਠੀਕ ਆ।
ਉਹ ਇੱਥੇ ਹੁਣ ਹੈਗੇ ਆ ਵੱਡੇ ਘਰ ਆ ਤੇ ਬਾਕੀ ਸਸਤੇ ਵੀ ਪੈਂਦੇ ਥੋੜ੍ਹੇ ਜਿਹੇ।
ਹੂੰ ਠੀਕ ਆ।
ਬਾਕੀ ਜਿਵੇਂ ਤੁਹਾਨੂੰ ਆਪਾਂ ਗਾਹਾਂ ਕੰਸਟਰਕਸ਼ਨ ਵਗੈਰਾ ਚੱਲਦੀ ਆ, ਉਸ ਦਿਖਾਵਾਂਗੇ, ਬਾਕੀ ਡਿਟੇਲ 'ਚ ਦੱਸਾਂਗੇ।
ਅੱਛਾ, ਉੱਥੇ ਗੱਲਬਾਤ ਕਰ ਲਾਂਗੇ ਨਾ। ਆਹ ਕੀ ਲਿਖਿਆ ਬਾਈ?
ਹਾਂਜੀ ਹਾਂਜੀ, ਇਹ ਗਰਾਜ ਸੇਲ ਆ ਜੀ, ਲਾਈ ਹੋਈ ਬਾਈ ਦੀ।
ਗਰਾਜ ਸੇਲ, ਸੇਲ ਕਰਦਾ ਹੈ? ਹਾਂ, ਕਿਵੇਂ? ਹੂੰ
ਜੋ ਵੀ ਉਹਦਾ ਮਤਲਬ ਉਹਨੂੰ ਚਾਹੀਦਾ ਨਹੀਂ ਸਮਾਨ, ਉਹ ਸੇਲ ਤੇ ਲਾਇਆ ਹੋਇਆ ਵਾ। ਜਿਹਨੂੰ ਕਿਸੇ ਨੂੰ ਚਾਹੀਦਾ ਤੁਸੀਂ ਲੈ ਸਕਦੇ ਹੋ, ਘਰ 'ਚ ਹੀ ਤੁਸੀਂ ਦੇਖ ਸਕਦੇ ਹੋ।
ਅੱਛਾ
ਆਜੋ ਦੇਖਦੇ ਹਾਂ ਅੱਗੇ।
ਅੱਛਾ, ਇੱਦਾਂ ਇੱਦਾਂ ਹੀ ਵੇਚ ਦਿੰਦੇ ਆ।
ਹਾਂਜੀ,
ਅੱਛਾ ਠੀਕ ਆ, ਚਲੋ ਆਪਾਂ ਅੰਦਰ ਤਾਂ ਕਾਹਨੂੰ ਜਾਣਾ, ਅਗਲੇ ਦੀ ਪ੍ਰਾਈਵੇਸੀ ਹੁੰਦੀ ਹੈ।
ਨਹੀਂ ਨਹੀਂ, ਕੋਈ ਚੱਕਰ ਨਹੀਂ ਗਾ।
ਤੇ ਇੱਥੇ ਐਂ ਜੀ ਸਮਾਨ ਵੇਚ ਦਿੰਦੇ ਆ ਸੜਕਾਂ ਤੇ।
ਖਾਣਾ ਦਿਖਾ ਦੇ ਅੰਕਲ ਜੀ, ਪੁੱਛ ਲੈਂਦੇ ਆ ਮੈਂ।
ਇਹ ਸਾਰੇ ਘਰ ਆਪਣੇ ਆਈ ਹੈ ਜੀ ਸਾਰੇ ਦੇ ਸਾਰੇ। ਇਹ ਚ ਬਾਈ ਵੱਡਾ ਛੋਟਾ ਏਰੀਆ ਵੀ ਹੋਰ ਵੀ ਆਉਂਦਾ ਇੱਕ, ਮਤਲਬ ਕੈਲਗਰੀ ਇੰਨਾ ਹੀ ਖੁੱਲਾ ਆਪਾਂ ਨੂੰ ਦੇਖਣ ਨੂੰ ਮਿਲੂਗਾ ਜਿੰਨਾ ਖੁੱਲਾ?
ਨਹੀਂ, ਜਿਹੜਾ ਜੇ ਤੁਸੀਂ ਰੋਡ ਵਾਈਜ਼ ਗੱਲ ਕਰੋਗੇ ਤਾਂ ਇਦਾਂ ਦੇ ਖੁੱਲ੍ਹਾ ਹੀ ਮਿਲੂਗਾ।
ਹਾਂਜੀ, ਸਾਰੇ ਦਾ ਸਾਰਾ ਕੈਲਗਰੀ।
ਹਾਂਜੀ, ਘਰਾਂ ਦਾ ਫਰਕ ਜ਼ਰੂਰ ਹੈਗਾ, ਛੋਟੇ ਘਰ ਹੈਗੇ ਆ ਕੁਛ ਕੁ ਏਰੀਏ, ਜਿਹੜੇ ਪੁਰਾਣੇ ਏਰੀਆ ਥੋੜ੍ਹੇ ਪਹਿਲਾਂ ਘਰ ਛੋਟੇ ਬਣਦੇ ਸੀ, ਹੁਣ ਜਦੋਂ ਦੇ ਆਪਣੇ ਪੰਜਾਬੀ ਆ ਗਏ, ਆਪਣੇ ਇਹ ਥੋੜ੍ਹਾ ਆਪਣਾ ਤੁਹਾਨੂੰ ਪਤਾ ਘਰਾਂ ਦੇ ਸ਼ੌਕੀਨ ਆ, ਘਰ ਵੱਡੇ ਬਣੇ ਹੋਏ ਆ, ਇਹ ਇਲਾਕੇ ਗੱਡੇ ਬਾਹਰ ਆ।
ਅੱਛਾ ਹਾਂ, ਹੂੰ ਜਿੱਥੇ ਕਿਤੇ ਆਪਾਂ ਜਾ ਸਕਦੇ ਹਾਂ, ਜਿੱਥੇ ਕਿਤੇ ਕੰਸਟਰਕਸ਼ਨ ਹੁੰਦੀ ਹੋਈ, ਮਤਲਬ ਜਿੱਥੇ ਪੰਜਾਬੀ ਆਪਣੇ ਘਰ ਬਣਾਉਂਦੇ ਹੋਏ, ਉੱਥੇ ਜਾ ਆਵਾਂਗੇ, ਹਨਾ?
ਹਾਂਜੀ, ਚੱਲਾਂਗੇ, ਜ਼ਰੂਰ ਚੱਲ ਪੜਾਂਗੇ। ਹਾਂਜੀ ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਹੂੰ ਕੈਲਗਰੀ ਦੀ ਨਾ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਇੱਥੇ ਮੱਛਰ ਬਹੁਤ ਹੈਗਾ। ਤੇ ਆਪਣੇ ਜਿਹੜੀਆਂ ਬੀਬੀਆਂ ਹੁੰਦੀਆਂ ਕੈਨੇਡਾ ਵਾਲੀਆਂ ਐਨ ਆਰ ਆਈ, ਜਾ ਕੇ ਉੱਥੇ ਪੰਜਾਬ 'ਚ ਕਹਿਣਗੀਆਂ ਭੈਣ ਜੀ ਉੱਥੇ ਤਾਂ ਨਾ ਮੱਖੀ ਨਾ ਮੱਛਰ, ਜਮਾ ਵੀ ਕੁਛ ਨਹੀਂ ਹੈਗਾ। ਸਾਡੇ ਇੱਥੇ ਆਇਆ ਰਾਤ ਪਾਰਕ 'ਚ ਆਏ, ਇੱਥੇ ਲੜ ਲੜ ਸਾਰੀਆਂ ਬਾਹਾਂ ਖਾ ਗਿਆ। ਹੁਣ ਪਤਾ ਲੱਗਿਆ ਵੀ ਅਲਬਰਟਾ 'ਚ ਮੱਛਰ ਵੀ ਹੈਗਾ।
ਮੱਛਰ ਵੀ ਕੋਈ ਆਮ ਮੱਛਰ ਨਹੀਂ ਜਿਹੜਾ ਆਪਣੇ ਹੁੰਦਾ, ਬਹੁਤ ਮੋਟਾ ਮੱਛਰ ਹੈ, ਮਤਲਬ ਬਹੁਤ ਟਿਕਾ ਕੇ ਦੰਦੀ ਵੱਢਦਾ ਹੈ।
ਤੇ ਵੈਸੇ ਤਾਂ ਸਰੀ 'ਚ ਵੀ ਹੈਗਾ ਸੀਗਾ ਤੇ ਪਰ ਇੱਥੇ ਵੀ ਹੈ। ਕਈ ਵਾਰੀ ਨਾ ਆਪਾਂ ਮਾਹੌਲ ਜ਼ਿਆਦਾ ਕ੍ਰੀਏਟ ਕਰ ਦਿੰਦੇ ਆ, ਓਵਰ ਹਾਈਪ ਬਣਾਉਣ ਲੱਗ ਜਾਂਦੇ ਆ। ਹੁਣ ਤਾਂ ਸੋਸ਼ਲ ਮੀਡੀਆ ਕਰਕੇ ਚਲੋ ਸਾਰਾ ਕੁਝ ਪਤਾ ਲੱਗਣ ਲੱਗ ਹੀ ਗਿਆ।
ਤੇ ਧੁੱਪ ਵੀ ਬਹੁਤ ਆ, ਜਿਹੜੇ ਕਹਿੰਦੇ ਆ ਕਿ ਹਾਂਜੀ ਉੱਥੇ ਤਾਂ ਬਰਫ਼ ਹੀ ਪੈਂਦੀ ਆ।
ਹਾਂ, ਉਹਦਾ ਠੰਡਾਂ ਪੈਂਦੀਆਂ ਅਲਬਰਟਾ 'ਚ ਤਾਂ ਯਾਰ ਇੰਨੀ ਤਿੱਖੀ ਧੁੱਪ ਪੈਂਦੀ, ਮੈਨੂੰ ਲੱਗਦਾ ਸਾੜੇ ਪਏ ਆ। ਜਿੰਨੇ ਦਿਨਾਂ 'ਚ ਕੈਲਗਰੀ ਰਹਿਣਾ, ਰੰਗ ਮੇਰਾ ਮੈਨੂੰ ਲੱਗਦਾ ਪੁੱਠੇ ਤਵਾ ਵਰਗਾ ਹੋ ਜਾਣਾ ਹੈਗਾ, ਸਕਿਨ ਫੂਕ ਜਾਣੀ ਆ ਸਾਰੀ, ਹਨਾ?
ਸਨਸ਼ਾਈਨ ਸਿਟੀ ਕਹਿੰਦੇ ਆ ਨਾ ਫਿਰ ਇਹਨੂੰ।
ਤਾਂ ਹੀ ਜਿਵੇਂ ਖੁਸ਼ੀ ਨੇ ਦੱਸਿਆ ਸੀ ਨਾ, ਸਭ ਤੋਂ ਵੱਧ ਧੁੱਪਾਂ, ਠੰਡ ਵੀ ਬਾਹਲੀ ਤੇ ਧੁੱਪ ਵੀ ਅੰਤਾਂ ਦੀ। ਇਹ ਇੱਥੇ ਦਾ ਮਤਲਬ ਅਲਬਰਟਾ ਦਾ ਵੈਦਰ ਗੰਦਾ ਹੈ। ਆ ਸਾਹਮਣੇ ਨਾ ਤੁਹਾਨੂੰ ਦਿਖਾਉਣਾ ਮੈਂ ਘਰ ਦੇ ਨੇੜੇ ਜਾ ਕੇ, ਪੰਜਾਬੀਆਂ ਨੇ ਨਲਕੇ ਇੱਥੇ ਵੀ ਲਾ ਰੱਖਿਆ ਲਿਆ ਕੇ। ਆਹ ਦੇਖੋ, ਤੁਹਾਨੂੰ ਦੱਸਿਆ ਨਾ ਪੰਜਾਬੀਆਂ ਦੇ ਘਰ ਆ ਇਹ।
ਆਹ ਦੇਖੋ ਨਲਕਾ ਲਾਇਆ ਜਿਹੜਾ ਬੋਕੀ ਵਾਲਾ ਆਪਣੇ ਪੁਰਾਣਾ ਨਹੀਂ ਹੁੰਦਾ ਸੀ, ਕੁੱਤੇ ਨਲਕੇ ਕਹਿੰਦੇ ਸੀ ਜਿਹਨੂੰ। ਇਹੋ ਜਿਹੀਆਂ ਚੀਜ਼ਾਂ ਪੰਜਾਬ ਕਿੱਥੋਂ ਦਿਲ ਚੋਂ ਨਿਕਲਦਾ ਹੈ ਬੰਦਾ। ਇਹ ਪਰਦੇਸਾਂ ਜਾ ਕੇ ਵਸ ਗਏ, ਪਰਦੇਸਾਂ ਜਾ ਕੇ ਘਰ ਪਾ ਲਏ, ਪੰਜਾਬ ਨਹੀਂ ਭੁੱਲਦਾ। ਕਿਉਂ ਬਾਈ ਹਰਮਨ, ਨਹੀਂ ਭੁੱਲਦਾ ਨਾ?
ਹਾਂਜੀ ਹਾਂਜੀ। ਨਾ ਨਾ ਨਾ, ਉਹ ਜਿੱਥੇ ਜੰਮਿਆ ਉਹ ਤੋਂ ਤਾਂ ਕਿੱਥੇ ਭੁੱਲ, ਬਰਥ ਪਲੇਸ ਜਿਹੜਾ ਭੁੱਲ ਗਿਆ ਬੰਦਾ, ਉਹ ਫਿਰ ਬੰਦਾ ਨਹੀਂ, ਉਹਦੇ ਬੰਦਾ ਨਹੀਂ, ਹਾਂ, ਗਿਣਤੀ 'ਚ ਨਹੀਂ ਹੈਗਾ।
ਹਾਂ, ਉਹ ਬੰਦਾ ਜੜ੍ਹਾਂ ਨਾਲੋਂ ਟੁੱਟ ਗਿਆ।
ਹਾਂ,
ਇਹ ਦੇਖੋ ਬਈ ਕੈਲਗਰੀ ਪਿੰਡ 'ਚ ਆਪਣੇ ਪੰਜਾਬੀ ਮੁੰਡੇ ਫਿਰਦੇ ਆ। ਅਸੀਂ ਸਾਈਕਲ ਚਲਾਉਂਦੇ ਹੁੰਦੇ ਸੀ ਛੋਟੇ ਹੁੰਦੇ, ਇਹਨਾਂ ਕੋਲੇ ਇਲੈਕਟ੍ਰੋਨਿਕ ਸਾਈਕਲ ਜੇ ਹੈਗੇ। ਕੀ ਨਾਮ ਹੈ ਪੁੱਤ ਤੇਰਾ?
ਪ੍ਰਭਜੀਤ।
ਪ੍ਰਭਜੀਤ। ਪਿੰਡ ਕਿਹੜਾ?
ਢੁੱਡੀਕੇ।
ਜ਼ਿਲ੍ਹਾ?
ਹੂੰ।
ਜ਼ਿਲ੍ਹਾ ਕਿਹੜਾ ਪੈਂਦਾ ਹੈ?
ਪਤਾ ਨਹੀਂ।
ਜ਼ਿਲ੍ਹਾ ਮੈਨੂੰ ਲੱਗਦਾ ਮੋਗਾ ਪੈਂਦਾ ਉਹ ਬਾਈ ਜੀ, ਹੈ ਨਾ? ਢੁੱਡੀ ਕਿਨੂੰ ਖੁੱਲ੍ਹਾ ਤੇ ਪਤਾ ਨਹੀਂ ਮੋਗਾ ਪੈਂਦਾ ਉਹ।
ਠੀਕ ਹੈ, ਲੁਧਿਆਣੇ ਪੈਣਾ ਚਾਹੀਦਾ ਨਹੀਂ, ਮੋਗੇ
ਠੀਕ ਹੈ। ਪੰਜਾਬ ਜਾਣਾ ਹੁੰਦਾ?
ਹੂੰ।
ਠੀਕ ਹੈ। ਕਿਹੜੀ ਕਲਾਸ 'ਚ ਪੜ੍ਹਦਾ?
ਚੌਥੀ।
ਚੌਥੀ 'ਚ। ਅੱਜ ਗੇੜੇ ਦੇਣ ਤੇ ਆਇਆ, ਛੁੱਟੀ ਅੱਜ ਸਕੂਲ ਤੋਂ ਛੁੱਟੀ ਹੈ, ਤਾਂਹੀਓ ਬਸ ਗੇੜੇ ਦੇ ਰਿਹਾ।
ਹੂੰ ਹੂੰ। ਹਾਂਜੀ।
ਠੀਕ ਹੈ, ਵਧੀਆ ਲੱਗਦਾ ਹੈਗਾ ਸਾਈਕਲ ਤੇ ਘੁੰਮਣਾ?
ਇੰਜੋਏ ਇੰਜੋਏ ਹੋ ਰਿਹਾ ਹੈ।
ਹਾਂ ਠੀਕ ਹੈ। ਅਸੀਂ ਟਾਇਰਾਂ ਵਾਲੇ ਸਾਈਕਲ ਭਜਾਉਂਦੇ ਰਹੇ ਹਾਂ, ਦੂਜਾ ਭਜਾਉ ਬਾਈ ਤੁਸੀਂ ਤਾਂ ਤੁਸੀਂ ਵੀ ਭਜਾਏ ਹੋਣੇ ਹੋ ਟਾਇਰਾਂ ਵਾਲੇ?
ਨਹੀਂ, ਮੈਂ ਟਾਇਰਾਂ ਵਾਲੇ ਨਹੀਂ ਐਵੇਂ ਕਹਾਂ ਭਜਾਏ ਗਏ, ਸਾਈਕਲ ਜ਼ਰੂਰ, ਸਾਈਕਲ ਬਹੁਤ ਸਾਈ ਹਾਂ ਯਾ ਸਾਈਕਲ ਬਹੁਤ ਚਲਾਇਆ, ਕਿਉਂਕਿ ਸਾਡਾ ਸਕੂਲ ਜਿਹੜਾ ਸੀਗਾ ਤੇ ਉਹ ਆਪਣਾ ਤੋਂ ਤਿੰਨ ਕਿਲੋਮੀਟਰ ਦੂਰ ਸੀਗਾ, ਤਾਂ ਪੱਕਾ ਹੀ ਸਾਈਕਲ ਤੇ ਜਾਂਦੇ ਸੀਗੇ।
ਉਹ ਅੱਛਾ, ਆਪਾਂ ਕੈਂਚੀ ਕੁੰਚੀ ਕੈਂਚੀ ਕੁੰਚੀ ਚਲਾਉਂਦੇ ਰਹੇ ਹਾਂ। ਠੀਕ ਹੈ। ਹਾਂ ਹਾਂ, ਉਹ ਮੈਨੂੰ ਲੱਗਦਾ ਜਿਹੜੀ ਆਪਣੇ ਤੋਂ ਪਹਿਲੀ ਜਨਰੇਸ਼ਨ ਸੀ ਉਹ ਭਜਾਉਂਦੇ ਰਹੇ ਹਨਾ ਖਾਲੀ ਟਾਇਰਾਂ ਨੂੰ, ਆਪਣੇ ਤੋਂ ਪਹਿਲਾਂ ਵਾਲੀ ਜਨਰੇਸ਼ਨ।
ਹਾਂ, ਉਹ ਡੰਡੇ ਨਾਲ, ਹਾਂਜੀ, ਹਾਂ।
ਇਹ ਦੇਖ ਲਓ ਜੀ, ਐਂ ਫਰਕ ਹੁੰਦਾ ਬਚਪਨ ਦਾ। ਇਹਦਾ ਬਚਪਨ ਇਹਦਾ ਇੱਥੇ ਹੈ, ਆ ਨਿਆਣਿਆਂ ਦਾ ਐਂ ਸਾਈਕਲ ਲੈ ਕੇ ਇੱਥੇ ਤੁਰੇ ਫਿਰਦੇ ਰਹਿੰਦੇ। ਇਹਨਾਂ ਦਾ ਵੀ ਪਿੰਡ ਹੈ ਬਸ ਇਹ, ਇਹਨਾਂ ਦਾ ਕੈਲਗਰੀ ਇਹਨਾਂ ਦਾ ਪਿੰਡ ਆ ਪੰਜਾਬੀਆਂ ਦਾ। ਜੂੜਾ ਰੱਖਿਆ, ਰੁਮਾਲ ਬੰਨੀ। ਚੰਗਾ ਮਿੱਤਰਾ, ਵਧੀਆ ਲੱਗਿਆ ਮਿਲ ਕੇ। Okay, see you, bye bye. ਪਿੰਡ ਦੀਆਂ ਗਲੀਆਂ ਦੇ ਸਾਰਿਆਂ ਦੇ ਇਹਦੇ ਗੇਟ ਦੇ ਲਏ। ਹੁਣ ਬਾਪੂ ਜੀ ਦਾ ਹੁਕਮ ਆਇਆ, ਇਹ ਹਰਮਨ ਬਾਈ ਦੇ ਫਾਦਰ ਸਾਹਿਬ ਨੇ ਤੇ ਫਾਦਰ ਇਨ ਲਾ ਤੇ ਇਹ ਸੂਬੇਦਾਰ ਗੁਰਨਾਮ ਸਿੰਘ। ਤੁਹਾਨੂੰ ਪਤਾ ਫੌਜੀਆਂ ਦੇ ਜਿਹੜੇ ਰੂਲ ਹੁੰਦੇ ਕਾਇਦੇ ਹੁੰਦੇ ਥੋੜੇ ਜਿਹੇ। ਹੁਣ ਇਹ ਕਹਿੰਦੇ ਆਪਾਂ ਗੁਰਦੁਆਰਾ ਸਾਹਿਬ ਨੂੰ ਚੱਲਦੇ ਆ ਤੇ ਉੱਥੇ ਇਹਨਾਂ ਦੇ ਫਰੈਂਡ ਵੇਟ ਕਰੀ ਜਾਂਦੇ ਆ। ਤੇ ਸਾਰਿਆਂ ਵੈਸੇ ਇੱਥੇ ਮੀਟ ਅਪ ਅਸੀਂ ਰੱਖਿਆ ਨਹੀਂ ਸੀਗਾ, ਨੇੜਲੇ ਨੇੜਲਿਆਂ ਨੂੰ ਐ ਸੀਗਾ ਮਿਲ ਲਾਂਗੇ। ਮੀਟ ਅਪ ਆਪਣੇ ਦੋ ਹੀ ਰੱਖਣੇ ਸੀ, ਟੋਰਾਂਟੋ ਤੇ ਸਰੀ ਦੇ ਵਿੱਚ, ਤੇ ਹੁਣ ਜਿਹੜਾ ਅਗਲਾ ਮੀਟ ਅਪ ਉਹ ਸਿੱਧਾ ਟੋਰਾਂਟੋ ਹੀ ਰੱਖਾਂਗੇ। ਚੱਲੀਏ ਬਾਪੂ ਜੀ?
ਪਰ ਬਾਪੂ ਜੀ ਨਰਮ ਨੇ, ਬਹੁਤ ਨਰਮ।
ਇਹ ਬਾਪੂ ਜੀ ਨਰਮ ਨੇ, ਅਸੀਂ ਜਿੱਦੇ ਦੇ ਆਏ ਆ ਖੂਬ ਗੱਲਾਂ ਬਾਤਾਂ ਕਰਦੇ ਹਾਂ। ਤੁਹਾਨੂੰ ਪਹਿਲਾਂ ਵੀ ਇੱਕ ਦਿਨ ਵਲੌਗ 'ਚ ਮਿਲਾਇਆ ਸੀਗਾ। ਹੈ ਗੁਰਦੁਆਰਾ ਸਾਹਿਬ ਇੱਥੋਂ ਹੈਗਾ ਜੀ ਪੰਜ ਮਿੰਟ ਦੀ ਡਰਾਈਵ ਤੇ ਸਿਰਫ। ਜਿਵੇਂ ਤੁਹਾਨੂੰ ਦੱਸਿਆ ਹੀ ਹੈ ਵੀ ਇਹ ਏਰੀਆ ਹੀ ਸਪੈਸ਼ਲ ਸਾਰਾ ਇੱਕ ਪਾਸੇ ਪੰਜਾਬ ਆ ਕੇ ਵਸ ਗਿਆ ਇੱਥੇ, ਤੇ ਕੈਲਗਰੀ 'ਚ ਵੱਸਦਾ ਪੰਜਾਬ, ਤੇ ਸਾਰਾ ਕੁਝ ਇਧਰਲੇ ਪਾਸੇ ਹੀ ਹੈ। ਇੱਧਰ ਹੀ ਪੰਜਾਬੀਆਂ ਦੇ ਜਿਹੜੇ ਪਾਰਕ ਹੈ ਉਹਨਾਂ ਦੇ ਨਾਮ ਵੀ ਆਪਣੇ, ਸਕੂਲ ਵੀ ਆਪਣੇ, ਤੇ ਗੁਰਦੁਆਰਾ ਸਾਹਿਬ ਵੀ ਸਾਰਾ ਕੁਝ ਹੈ ਨਾ। ਤੇ ਗੱਡੀਆਂ ਚੱਕੀ ਹੁਣ ਤੇ ਗੁਰਦੁਆਰਾ ਸਾਹਿਬ ਪਹੁੰਚਦੇ ਆਪਾਂ। ਇਹ ਅਸੀਂ ਪਹੁੰਚ ਗਏ ਜੀ ਕੈਲਗਰੀ ਦੇ ਗੁਰਦੁਆਰਾ ਸਾਹਿਬ। ਇੱਕੋ ਹੀ ਗੁਰਦੁਆਰਾ ਸਾਹਿਬ ਹੈ ਮੇਨ ਇੱਥੇ, ਵੈਸੇ ਦੂਜਾ ਕਹਿੰਦੇ ਹੁਣੇ ਨਵਾਂ ਬਣਿਆ, ਤੇ ਇਹਦਾ ਨਾਮ ਹੈ ਜੀ ਦਸ਼ਮੇਸ਼ ਕਲਚਰ, ਤੇ ਕਾਫੀ ਪੁਰਾਣਾ ਬਣਿਆ ਹੋਇਆ ਕੈਲਗਰੀ ਦੇ ਵਿੱਚ ਇਹਦਾ।
ਤੇ ਹੁਣ ਤੁਹਾਨੂੰ ਅੰਦਰੋਂ ਕਰਾਉਣੇ ਆ ਦਰਸ਼ਨ ਗੁਰਦੁਆਰਾ ਸਾਹਿਬ ਦੇ, ਫੇਰ ਆਪਾਂ ਉਸ ਤੋਂ ਬਾਅਦ ਫੇਰ ਬਾਹਰ ਚੱਲਾਂਗੇ। ਇੱਥੇ ਜਿਹੜੇ ਪੰਜਾਬੀ ਆ ਵੈਸੇ ਤਾਂ ਤੁਹਾਨੂੰ ਦੱਸਿਆ ਹੀ ਹੈ, ਸਰੀ ਦੇ ਮੁਕਾਬਲੇ ਤਾਂ ਬਹੁਤ ਘੱਟ ਹੈ। ਸਰੀ 'ਚ ਤਾਂ ਲੱਖਾਂ ਦੀ ਗਿਣਤੀ 'ਚ ਹੈ, ਇੱਥੇ ਤਾਂ ਫਿਰ ਵੀ ਇੱਕ ਲੱਖ ਹੈ, ਉਹ ਤਾਂ ਦਸ ਲੱਖ ਦੇ ਨੇੜੇ ਨਾ ਸੱਤ ਅੱਠ ਲੱਖ ਨਾ ਹੋਵੇ, ਹਨਾ। ਤੇ ਕਾਫੀ ਸਾਰੇ ਪੰਜਾਬੀ ਹੈ। ਚੱਲੀਏ। ਅੱਛਾ, ਬਾਪੂ ਜੀ ਦੇ ਫਰੈਂਡ ਉਡੀਕੀ ਜਾਂਦੇ ਆ ਨਾ, ਦੱਸਿਆ ਸੀ ਇਹਨਾਂ ਨੇ, ਕਹਿੰਦੇ ਮੇਰੇ ਫਰੈਂਡ ਸਾਰੇ ਮਿਲਣੋਂ ਆਏ ਆ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ? ਠੀਕ ਠਾਕ ਹੋ? ਅੱਛਾ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਜੀ? ਜੀ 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 ਜੀ, ਚੜ੍ਹਦੀ ਕਲਾ ਜੀ। ਹਾਂਜੀ। ਲਓ ਜੀ, ਮੇਲੇ ਗੇਲੇ ਬਾਅਦ ਚੋਂ ਕਰਦੇ ਆ ਅੱਗੇ, ਪਹਿਲਾਂ ਦਰਸ਼ਨ ਕਰ ਲਈਏ ਅੰਦਰਲੇ ਪਾਸੇ, ਨਾਲੇ ਤੁਹਾਨੂੰ ਦਿਖਾ ਦਈਏ ਦਰਬਾਰ। ਦਰਬਾਰ ਹਾਲ ਅੰਦਰੋਂ ਵਾਹਵਾ ਵੱਡਾ ਲੱਗਦਾ, ਰੌਣਕ ਮੇਲਾ ਵਾਹਵਾ।
ਅਸਲ ਦੇ ਵਿੱਚ ਜੇ ਗਹਿਰੀਆਂ ਚਾਲਾਂ ਜੇ ਤਾਂ ਕਾਨੂੰਨ 'ਚ ਦੇਖਣਾ ਹੋਵੇ, ਜਿਹੜਾ ਵਾਟਰ ਲਾਅ ਹੈ, ਜਿਹੜਾ ਰਿਪੇਰੀਅਨ ਲਾਅ ਹੈ, ਯੋਧੇ ਕਰਦੀ ਕਰਾਵਾ ਸੂਰੇ।
ਇੱਥੇ ਆ ਕੇ ਪਤਾ ਲੱਗਦਾ ਕਿ ਵਾਕਈ ਕੈਲਗਰੀ 'ਚ ਪੰਜਾਬੀ ਵਾਹਵਾ ਰਹਿੰਦੇ ਆ। ਦੇਖੋ ਗੁਰਦੁਆਰਾ ਸਾਹਿਬ ਕਿੰਨਾ ਇਕੱਠ ਹੈ। ਇਹ ਕੈਨੇਡਾ ਦੇ ਸਾਰੇ ਗੁਰਦੁਆਰਾ ਸਾਹਿਬ 'ਚ ਅਸੀਂ ਦੇਖਿਆ ਹੈਗਾ ਵੀ ਇੱਥੇ ਦਿਨੇ ਵੀ ਸੰਗਤ ਆਮ ਹੀ ਪੰਜਾਬ ਵਾਂਗੂ ਆਉਂਦੀ ਜਾਂਦੀ ਰਹਿੰਦੀ ਹੈ। ਕੱਲਾ ਵੀਕਐਂਡ ਤੇ ਇੱਥੇ ਇਕੱਠ ਨਹੀਂ ਹੁੰਦਾ, ਨਾਰਮਲ ਵੀ ਹੁੰਦਾ ਰਹਿੰਦਾ। ਲਓ ਜੀ, ਗੁਰਦੁਆਰਾ ਸਾਹਿਬ ਤੋਂ ਹੁਣ ਅਸੀਂ ਚੱਲੇ ਆ ਤੇ ਹੁਣ ਇਸ ਤੋਂ ਬਾਅਦ ਅਸੀਂ ਜਾਣਾ ਜੀ ਜੈਂਟਸ ਸੈਂਟਰ। ਉੱਥੇ ਵੀ ਕਹਿੰਦੇ ਪੰਜਾਬੀਆਂ ਦਾ ਆਪਣੇ ਬਜ਼ੁਰਗ ਬਹਿੰਦੇ ਆ ਤੇ ਨੇ ਤਾਸ਼ ਸੀਫ ਖੇਡਦੇ ਆ, ਸਾਰਾ ਐਨ ਪੰਜਾਬੀਆਂ ਦਾ ਪੂਰਾ ਵਧੀਆ ਗੜ੍ਹ ਹੈ ਬਜ਼ੁਰਗਾਂ ਦਾ ਟਾਈਮ ਪਾਸ ਕਰਨ ਨੂੰ, ਜਿਵੇਂ ਪਾਰਕਾਂ 'ਚ ਬਹਿੰਦੇ ਹੁੰਦੇ ਆ। ਤੇ ਇਹ ਸਾਰੇ ਚੱਕਰ ਚੱਕਰ ਪਿੰਡ ਦੀ ਫੌਜ ਹੈ ਜੀ, ਸੂਬੇਦਾਰ ਸਾਹਿਬ ਦੇ ਨਾਲ। ਚੱਕਰ ਪਿੰਡ ਵਾਲੇ ਆ ਸਾਰੇ, ਚੱਕਰ ਪਿੰਡ ਆ। ਤੁਸੀਂ ਤੁਹਾਡਾ ਮੱਲਾ? ਅੱਛਾ, ਮੋ ਚੱਕਰ ਮੋਗ ਲੁਧਿਆਣਾ ਜ਼ਿਲ੍ਹਾ ਪੈਂਦਾ ਤੁਹਾਨੂੰ? ਲੁਧਿਆਣਾ, ਠੀਕ ਹੈ। ਲੁਧਿਆਣਾ, ਮੋਗਾ ਆਈ ਸਾਡੇ ਵਾਲੇ ਦੱਬੀ ਬੈਠੇ ਆ। ਚਲੋ ਉੱਥੇ ਦਿਓ ਇਜਾਜ਼ਤ, ਫਿਰ ਮਿਲਦੇ ਆ। ਠੀਕ ਹੈ, ਪ੍ਰਸ਼ਾਦੇ ਪਾਣੀ ਦਾ ਦੱਸਦੇ ਆ ਤੁਹਾਨੂੰ ਸ਼ਾਮ ਨੂੰ। ਚਲੋ, ਨਾ ਨਾ ਕੋਈ ਗੱਲ ਨਹੀਂ ਜੀ, ਟਾਈਮ ਮਿਲਿਆ ਜ਼ਰੂਰ ਆਵਾਂਗੇ ਘਰੇ। ਨਾ ਜੇ ਜ਼ਰੂਰ ਜ਼ਰੂਰ, ਜੇ ਟਾਈਮ ਮਿਲਿਆ ਜ਼ਰੂਰ ਆਵਾਂਗੇ। ਇਹਨਾਂ ਦਾ ਤਾਂ ਅਸੀਂ ਮੋੜ ਨਹੀਂ ਸਕਦੇ, ਤਾਂ ਕੋਰਟ ਮਾਰਸ਼ਲ ਕਰਾ ਦੇਣਗੇ ਸਾਡਾ ਸੂਬੇਦਾਰ ਸਾਹਿਬ। ਹਾਂਜੀ, ਚਲੋ ਸ਼ੁਕਰੀਆ ਤੁਹਾਡਾ ਜੀ, ਓਕੇ। ਆਹ ਦੇਖੋ ਨਿਆਣੇ ਕਿੱਡੇ ਐਕਸਾਈਟਮੈਂਟ ਹੁੰਦੇ ਆ ਕੈਲਗਰੀ ਦੀਆਂ ਗਲੀਆਂ 'ਚ ਦੇਖ ਕੇ। ਹੈਲੋ, ਹੁਣ ਗਾਂ ਫੋਨ ਤੇ ਵੀ ਦੱਸੂ ਹੈ। ਅੱਛਾ, ਕਿੱਦਾਂ ਪੁੱਤ, ਕਿਵੇਂ ਆ? ਠੀਕ ਆ? ਦੇਖਦਾ ਉਹਨਾਂ ਰੋਜ਼ ਹੈ? ਮੰਮਾ ਵੀ ਦੇਖਦੇ ਆ। ਚਲੋ ਸ਼ੁਕਰੀਆ, thank you ਜੀ, ਸ਼ੁਕਰੀਆ ਤੁਹਾਡਾ। ਹਾਂਜੀ, ਨਾ ਨਾ ਘਰੇ ਬਸ, ਸ਼ੁਕਰੀਆ, ਮਿਹਰਬਾਨੀ, ਮਿਲਾਂਗੇ ਜੀ ਫਿਰ। ਹੈ ਪੰਜਾਬੀ ਉਹ ਪੰਜਾਬੀ ਫਿਰਦੇ ਆ ਇੱਥੇ, ਲੱਗਦਾ ਨਹੀਂ ਵੀ ਕੈਨੇਡਾ ਕੈਲਗਰੀ ਹੈ। ਆਹ ਦੇਖੋ ਕ੍ਰਾਸਿੰਗ ਵਾਕ ਤੇ ਸਾਰੇ ਪੰਜਾਬੀ। ਹੋਰ ਬਾਪੂ ਜੀ ਤਕੜੇ ਆ ਜੀ?
ਕੈਲਗਰੀ ਘੁੰਮਦੇ ਹੋਏ ਨਾ ਸਾਨੂੰ ਮੇਨ ਫਰਕ ਪਤਾ ਇੱਕ ਕੀ ਲੱਗ ਰਿਹਾ, ਇੱਥੇ ਦੇ ਘਰਾਂ ਦੇ ਆਰਕੀਟੈਕਟ ਦਾ ਬਹੁਤ ਜ਼ਿਆਦਾ ਫਰਕ ਹੈ। ਤੁਸੀਂ ਵੀ ਇਹ ਗੱਲ ਨੋਟਿਸ ਕਰਿਓ। ਤੇ ਇੱਥੇ ਘਰ ਆ ਜਿਹੜੇ ਹੋਰ ਤਰ੍ਹਾਂ ਦੇ ਆ। ਪਹਿਲਾਂ ਜਿਵੇਂ ਅਸੀਂ ਸਰੀ 'ਚ, ਵੈਨਕੂਵਰ 'ਚ ਦੇਖ ਕੇ ਆਏ ਸੀਗੇ, ਉਧਰ ਡਿਜ਼ਾਈਨ ਘਰਾਂ ਦਾ ਸਟਾਈਲ ਹੋਰ ਸੀਗਾ, ਹਨਾ। ਤੇ ਮੇਰੇ ਖਿਆਲ 'ਚ ਕਿੰਨਾ ਬਾਈ ਆਪਾਂ ਹਜ਼ਾਰ ਕਿਲੋਮੀਟਰ ਆਏ ਆ?
ਹਾਂਜੀ, ਹਜ਼ਾਰ ਕਿਲੋਮੀਟਰ।
ਹਾਂਜੀ। ਤੇ ਬ੍ਰਿਟਿਸ਼ ਕੋਲੰਬੀਆ ਜਿਹੜਾ ਉਹਦਾ ਰਹਿਣ ਸਹਿਣ, ਉਹਦਾ ਸਾਰਾ ਮਤਲਬ ਉਹਦਾ ਸਟਾਈਲ ਅਲੱਗ ਹੈ। ਜਿਵੇਂ ਮੰਨ ਲਓ ਪੰਜਾਬ ਤੋਂ ਆਪਾਂ ਰਾਜਸਥਾਨ ਚੱਲ ਜਾਂਦੇ ਆ ਨਾ, ਪੰਜਾਬ 'ਚ ਆਪਣੇ ਹੋਰ ਡਿਜ਼ਾਈਨ ਹੈ ਤੇ ਉੱਥੇ ਹੋਰ ਹੈ। ਇੱਥੇ ਅਲਬਰਟਾ ਤੇ ਬ੍ਰਿਟਿਸ਼ ਕੋਲੰਬੀਆ ਦਾ ਵੀ ਮੈਨੂੰ ਮਤਲਬ ਫਰਕ ਲੱਗ ਰਿਹਾ ਹੈਗਾ।
ਇਹ ਜਿਹੜਾ ਵੀਰੇ ਵੈਦਰ ਦਾ ਮੇਨ ਚੱਕਰ ਆ, ਜਿਵੇਂ ਉੱਥੇ ਬੀਸੀ ਚ ਤੁਹਾਨੂੰ ਪਤਾ ਵੀ ਸਨੋ ਵਗੈਰਾ ਘੱਟ ਪੈਂਦੇ ਆ, ਮੀਂਹ ਜ਼ਿਆਦਾ ਪੈਂਦੇ ਆ ਨਾ, ਉੱਥੇ ਉਸ ਦਾ ਕੋਡ ਲਾਉਣੇ ਪੈਂਦੇ ਸਿਟੀ ਨੂੰ, ਉਹ ਜੇ ਮਟੀਰੀਅਲ ਚਲਾਉਣਾ ਪੈਂਦਾ।
ਹਾਂਜੀ ਹਾਂਜੀ। ਮਤਲਬ ਸਿਟੀ ਕੋਡ, ਮਤਲਬ ਜਿਹੜੀ ਜਦੋਂ ਘਰ ਦੀ ਪਰਮਿਸ਼ਨ ਮਿਲਦੀ ਹੈ ਬਣਾਉਣ ਦੀ ਉਹ।
ਹਾਂਜੀ, ਉਹ ਸਿਟੀ ਦੇ ਉਸ ਹਿਸਾਬ ਨਾਲ ਮਤਲਬ ਉਹ ਕਹਿੰਦੇ ਮਟੀਰੀਅਲ ਐਜ ਹੀ ਯੂਜ਼ ਕਰ ਸਕਦੇ ਤੁਸੀਂ, ਹਨਾ।
ਅੱਛਾ ਜੀ।
ਤੇ ਇੱਥੇ ਹੁਣ ਸਨੋ ਜ਼ਿਆਦਾ ਪੈਂਦੀ ਆ, ਥੋੜ੍ਹੇ ਤਿੱਖੇ ਵੱਧ ਰੱਖਣੇ ਪੈਂਦੇ, ਜਿਵੇਂ ਝੌਂਪੜੀ ਵੱਧ ਬਣਾਉਣੀ ਪੈਂਦੀ ਹੈ ਨਾ, ਤੇ ਉਹ ਚੀਜ਼ ਹੋ ਜਾਂਦੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਮਟੀਰੀਅਲ ਜਿਹਾ ਹੁੰਦਾ ਵੀ ਠੰਡ ਅੰਦਰ ਘਰ ਦੇ ਅੰਦਰਲੇ ਪਾਸੇ ਹੀਟ ਕਵਰ ਵੱਧ ਹੋਵੇ ਤਾਂ ਆਊਟਸਾਈਡ ਮਟੀਰੀਅਲ ਚਲਾਉਂਦੇ ਆ।
ਠੀਕ। ਇੱਥੇ ਇੱਥੇ ਵੈਦਰ ਕਿਵੇਂ ਦਾ ਰਹਿੰਦਾ ਹੈਗਾ ਮਤਲਬ?
ਵੈਦਰ ਵੀਰੇ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਨਾ, ਜਾਣੀ ਠੰਡਾ ਜ਼ਿਆਦਾ ਰਹਿੰਦਾ ਸਿਆਲਾਂ 'ਚ, ਤੇ ਊਂ ਖੁਸ਼ਕ ਰਹਿੰਦਾ, ਜਿਵੇਂ ਗਰਮੀਆਂ 'ਚ ਵੀ ਖੁਸ਼ਕ ਰਹਿੰਦਾ ਵਾ, ਤੇ ਪਰ ਸਿਆਲਾਂ 'ਚ ਠੰਡਾ ਹੁੰਦਾ ਵਾ।
ਹਾਂਜੀ। ਹਾਂ,
ਜਿਵੇਂ ਨਾਰਮਲੀ ਇੱਥੇ ਜਿਵੇਂ ਔਨ ਐਵਰੇਜ ਮਾਈਨਸ ਦਸ ਡਿਗਰੀ ਐਵਰੇਜ ਰਹਿੰਦਾ ਵਾ।
ਠੀਕ ਹੈ।
ਤੇ ਜੇ ਕਰੀਏ ਵੀ, ਹਾਂਜੀ, ਮੈਕਸਿਮਮ ਡ੍ਰੌਪ ਦੀ ਗੱਲ ਕਰੀਏ ਤਾਂ ਚਾਲੀ ਤੱਕ, ਚਾਲੀ ਪੈਂਤੀ ਚਾਲੀ ਡਿਗਰੀ ਤੱਕ ਮਾਈਨਸ ਡ੍ਰੌਪ ਹੋ ਜਾਂਦਾ ਵਾ ਵੀ ਮਤਲਬ।
ਮੈਕਸਿਮਮ ਕਿੰਨਾ ਚਲਾ ਜਾਂਦਾ? ਇਹੀ ਮੇਨ ਕਾਰਨ ਹੈ ਮਤਲਬ ਘਰਾਂ ਦੇ ਬਣਤਰ ਦਾ ਜਿਹੜਾ ਫਰਕ ਹੈ।
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਇੱਥੇ ਵੀ ਦੇਖੋ ਪੰਜਾਬੀ ਦੇ ਵਿੱਚ ਬੋਰਡ ਆਉਣੇ ਸ਼ੁਰੂ ਹੋ ਗਏ। ਆਹ ਦੇਖੋ, ਆਤਮ ਰਸ ਕੀਰਤਨ ਤੇ ਬਾਬਾ ਜੀ ਦਾ ਦੀਵਾਨ ਹੈ ਮੈਨੂੰ ਲੱਗਦਾ ਗੁਰਦੁਆਰਾ ਸਾਹਿਬ, ਪੰਜਾਬੀ ਚੁੱਲ੍ਹਾ ਗਰੋਸਰੀ। ਤੇ ਆਮ ਹੀ ਤੁਹਾਨੂੰ ਇੱਥੇ ਚੀਜ਼ਾਂ ਇਹ ਮਿਲ ਜਾਣਗੀਆਂ। ਤੇ ਮੈਨੂੰ ਐਂ ਲੱਗਦਾ ਵੀ ਸਮਾਨ ਵੀ ਮੈਨੂੰ ਲੱਗਦਾ ਵੀ ਸਾਰਾ ਤਕਰੀਬਨ ਇੱਥੇ ਮਿਲਦਾ ਹੋਊ। ਕਿਉਂ ਹਰਮਨ ਵੀਰੇ?
ਹਾਂਜੀ, ਕੁੱਲ ਸਮਾਨ ਮਿਲਦਾ ਇੱਥੇ, ਜਿਹੜਾ ਮਰਜ਼ੀ ਲਓ, ਏ ਟੂ ਜ਼ੈਡ ਸਾਰਾ ਕੁਛ, ਕੁਛ ਜੋ ਕੁਛ ਮਰਜ਼ੀ, ਮਸਾਲੇ, ਸਪਾਈਸਿਸ, ਕੁਛ ਕੁ।
ਤੇ ਸਾਰਾ ਕੁਝ ਗੁੜ ਗੜ ਜੋ ਕੁਝ ਚਾਹੀਦਾ।
ਮੈਂ ਤਾਂ ਕਹਿੰਦਾ ਇਦਾਂ ਦੀਆਂ ਚੀਜ਼ਾਂ ਵੀ ਹੈਗੀਆਂ ਜਿਹੜੀਆਂ ਇੰਡੀਆ ਹਜੇ ਬੰਦ ਹੋ ਗਈਆਂ, ਇੱਥੇ ਚੱਲੀ ਜਾਂਦੀਆਂ ਵਾ।
ਕਿਵੇਂ? ਜਿਵੇਂ ਕਿ ਹਾਂ ਹਾਂ,
ਜਿਵੇਂ ਸੰਤਰਾ ਗੋਲੀ ਹੁੰਦੀ ਸੀਗੀ ਆਪਣੇ, ਉਹ ਇੱਥੇ ਮਿਲਦੀ ਆ। ਪੈਪਾਂ ਵਾਲਾ ਚੂਰਨ ਹੋ ਗਿਆ ਲਾ ਲਓ।
ਪਾਈਪਾਂ ਵਾਲਾ ਚੂਰਨ ਵੀ ਮਿਲਦਾ, ਕਿਆ ਬਾਤ ਹੈ।
ਹਾਂਜੀ, ਉਹ ਵੀ ਮਿਲਦਾ ਵਾ, ਸਾਰਾ ਕੁਛ ਆ ਇੱਥੇ।
ਆਹ ਦੇਖੋ ਜੀ, ਗਲੀਆਂ ਦੇ ਵਿੱਚ ਲੱਗੇ board, Dhillon art gallery, Martindale Gurdwara Sahib ਦੇ ਸਾਹਮਣੇ। ਇਹ ਸਾਰੇ ਆਪਣੇ ਪੰਜਾਬੀਆਂ ਦੇ ਬੋਰਡ ਆ। ਟਾਊਨ ਰੈਜਨ ਕੁਲਵਿੰਦਰ ਜੌੜਾ। ਕੀ ਹਾਲ ਹੈ ਬਾਈ ਜੀ? ਠੀਕ ਠਾਕ ਹੋ ਜੀ? ਹੋਰ ਵਧੀਆ, ਚੜ੍ਹਦੀ ਕਲਾ ਜੀ। ਲਓ ਤੁਹਾਨੂੰ ਦਿਖਾ ਦਈਏ। ਇੱਥੋਂ ਬਾਈ ਸਟੂਡੈਂਟ ਵਗੈਰਾ ਵੀ ਚੜ੍ਹ ਕੇ ਜਾਂਦੇ ਹੋਣੇ ਹਨਾ, ਆਪਣੇ ਬੱਸ ਸਟਾਪ ਹੀ ਆ ਨਾ ਇਹ।
ਬੱਸ ਸਟਾਪ ਆ ਗਈ ਜੀ।
ਇੱਥੇ ਜਿੰਨੇ ਆਹ ਸਾਰੇ ਆ ਆਪਣੇ ਟੋਟਲੀ ਇਹ ਬੋਰਡ ਵਰਡ ਪੰਜਾਬੀ ਦੇ ਆ। ਇਹ ਪੰਜਾਬੀਆਂ ਦਾ ਏਰੀਆ ਤਾਂ ਕਰਕੇ ਗੋਰਿਆਂ ਦਾ ਕੁਝ ਦਿਖਦੀ ਨਹੀਂ ਹੈਗਾ।
ਹਾਂਜੀ ਹਾਂਜੀ, ਇਹ ਆਪਣੇ ਏਰੀਆ ਵਾ ਸਾਰਾ, ਫਿਰ ਆਪਣੇ ਐਡਵਰਟੀਜ਼ਮੈਂਟ ਉਵੇਂ ਆਪਣੇ ਬੰਦੇ ਕਰਦੇ ਆ।
ਹੂੰ, ਆਪਣੇ ਵਾਲੀ ਕਰਦੇ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ, ਇਹ ਪੰਜਾਬੀਆਂ ਦਾ ਏਰੀਆ ਤਾਂ ਹੈਗੀ ਹੈਗਾ। ਤੇ ਬਾਬੇ ਐ ਤੁਹਾਨੂੰ ਦੱਸਿਆ ਜੀ, ਬਜ਼ੁਰਗ ਗਲੀਆਂ 'ਚ ਤੁਰਦੇ ਫਿਰਦੇ ਰਹਿੰਦੇ ਆ। ਤੇ ਐ ਘੇਰ ਲੈਂਦੇ ਆ ਫਿਰ।
ਮੈਂ ਪਛਾਣ ਕੇ
ਅਸੀਂ ਹੁਣ ਫੋਟੋ ਲਵਾ ਖਾ ਲਈ ਨਾ, ਵਿਖਾਉਣੀ ਨਿਆਣਿਆਂ ਨੂੰ ਪਤਾ ਲੱਗੇ ਵੀ
ਜਾ
ਫੋਟੋਆਂ ਜਿੰਨੀਆਂ ਮਰਜ਼ੀ।
ਕਿੱਦਾਂ ਹੈ।
ਫੋਟੋਆਂ ਜਿੰਨੀਆਂ ਮਰਜ਼ੀ, ਜਿੰਨੀਆਂ ਤੁਸੀਂ ਕਹੋ, ਫੋਟੋਆਂ ਦਾ ਤੋੜਾ ਹੈਗਾ ਹੈ, ਜਿੰਨੀਆਂ ਕਹੋ ਉਨੀਆਂ ਮਿਲਣਗੀਆਂ। ਜੇ ਪਹਿਲਾਂ ਪਤਾ ਹੁੰਦਾ ਨਾ ਵੀ ਕੈਲਗਰੀ 'ਚ ਇੰਨੇ ਪੰਜਾਬੀ ਰਹਿੰਦੇ, ਇੰਨੇ ਮਿਲਣ ਵਾਲੇ, ਤਾਂ ਅਸੀਂ ਜ਼ਰੂਰ ਮੀਟਅਪ ਰੱਖਣਾ ਸੀ ਕੋਈ ਨਾ ਕੋਈ। ਤੇ ਦੂਜਾ ਇਹ ਸੀਗਾ ਕਿ ਵਲੌਗ ਸਾਡੇ ਤਿੰਨ ਚਾਰ ਦਿਨ ਲੇਟ ਚੱਲ ਰਹੇ ਐਤਕੀ ਵੀ, ਤੇ ਸਾਰਿਆਂ ਨੂੰ ਐ ਵੀ ਅਸੀਂ ਸਰੀ ਆ, ਪਰ ਅਸੀਂ ਕੈਲਗਰੀ ਘੁੰਮ ਰਹੇ ਹਾਂ, ਅਸੀਂ ਵਲੌਗ ਮਤਲਬ ਲੇਟ ਆਉਣਗੇ, ਅਸੀਂ ਆਪ ਪਹਿਲਾਂ ਪਹੁੰਚ ਗਏ ਸਾਰੇ।
ਨਹੀਂ, ਮੈਸੇਜ ਤਾਂ ਬਹੁਤ ਆਏ ਸੀ ਰਿਪਨ।
ਅੱਛਾ, ਮੈਸੇਜ ਕਾਫੀ ਆਏ ਸੀਗੇ।
ਹਾਂਜੀ ਹਾਂਜੀ, ਪਰ ਮੈਨੂੰ ਆਏ ਸੀਗਾ ਵੀ ਨਹੀਂ ਇੰਨੇ ਨਹੀਂ ਹੋਣਗੇ ਨਾ, ਸਰੀ ਵੀ ਬਹੁਤ ਜ਼ਿਆਦਾ ਸੀਗੇ।
ਹਾਂਜੀ, ਤੇ ਨੈਕਸਟ ਟਾਈਮ ਸਹੀ, ਨੈਕਸਟ ਟਾਈਮ ਸਾਰਿਆਂ ਨੂੰ ਮੈਨੂੰ ਲੱਗਦਾ ਕੈਲਗਰੀ 'ਚ ਵੀ ਜਦੋਂ ਆਏ ਉਦੋਂ ਰੱਖਾਂਗੇ ਇੱਕ ਪ੍ਰੋਗਰਾਮ, ਤੇ ਐਡਮਿੰਟਨ 'ਚ ਵੀ ਰੱਖ ਲਾਂਗੇ। ਵੈਸੇ ਐਡਮਿੰਟਨ ਜਾਣਾ ਸੀ, ਉੱਥੇ ਵੀ ਮੀਟਅਪ ਦਾ ਕੋਈ ਰੱਖਿਆ ਨਹੀਂ ਹੋਇਆ ਹਨਾ। ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ, ਮਿਹਰਬਾਨੀ। ਹਾਂਜੀ ਹਾਂਜੀ, ਨਹੀਂ ਨਹੀਂ, ਨਾ ਨਾ, ਚਾਹ ਪਾਣੀ ਬਸ ਜੀ। ਮੈਂ ਨਾ ਨਾ ਨਾ, ਮਿਹਰਬਾਨੀ। ਆ ਸਾਡੇ ਸੂਬੇਦਾਰ ਸਾਹਿਬ ਗਾਲਾਂ ਕੱਢਣਗੇ ਸਾਨੂੰ, ਇਹਨਾਂ ਹੱਥ ਕਮਾਂਡ ਆ। ਹੋਰ ਜੀ, ਚੜ੍ਹਦੀ ਕਲਾ? ਚਲੋ ਠੀਕ ਹੈ, ਚਲੋ ਮਿਲਦੇ ਆ। ਬਹੁਤ ਸਾਰਾ ਪਿਆਰ ਸਤਿਕਾਰ ਤੁਹਾਨੂੰ ਸਾਰਿਆਂ ਨੂੰ, ਠੀਕ ਹੈ, ਓਕੇ। ਇਹ ਦੇਖੋ ਜੀ ਕੌਰ ਟਿਊਟੋਰੀਅਲ ਕਲਾਸਿਸ, ਤੇ ਇਹ ਵੀ ਪੰਜਾਬੀ, ਤੇ ਆਹ ਗੈਲਰੀ ਜਿਹੜੀ ਪਹਿਲਾਂ ਆਈ ਸੀ ਮੈਨੂੰ ਲੱਗਦਾ ਬਾਬਾ ਦੀਪ ਸਿੰਘ ਜੀ ਦੀ ਫੋਟੋ ਲੱਗੀ ਆ, ਤੇ ਹਰਮੰਦਰ ਸਾਹਿਬ ਦੀ ਸ਼ਾਇਦ ਪੇਂਟਿੰਗ ਆ ਜਾਂ ਬਣਾਉਂਦੇ ਹੋਣਗੇ ਹਨਾ। ਆਰਟ ਗੈਲਰੀ, ਅੱਛਾ ਉਹੀ ਹੈ ਜਿਹੜੀ ਪਹਿਲਾਂ ਦੇਖੀ ਸੀ। ਇਸ ਤਰ੍ਹਾਂ ਦੀਆਂ ਸਾਰੀਆਂ ਗਲੀਆਂ ਇਹ ਪਿੰਡ ਦੀਆਂ, ਤੁਰਦੇ ਜਾਓ ਕੁਛ ਨਾ ਕੁਛ ਪੰਜਾਬ ਦਾ ਰਿਲੇਟਡ ਪੰਜਾਬ ਨਾਲ ਮਿਲਦਾ ਜਾਊਗਾ ਤੁਹਾਨੂੰ।
ਉਦੋਂ ਦੇ ਉਡੀਕਦੇ ਹਾਂ ਜਿੱਦੇ ਤੁਸੀਂ ਸਰੀ ਆਖਿਆ ਸੀ ਅਸੀਂ ਕੈਲਗਰੀ ਵੀ ਜਾਣਾ ਹੈ, ਅਸੀਂ ਤਾਂ ਉਦੋਂ ਦੇ ਦੇਖਦੇ ਹਾਂ ਤੇ ਹੁਣ ਵੀ ਮੈਂ ਤੁਹਾਨੂੰ ਦੇਖ ਕੇ ਉਹਦੇ ਮੈਂ ਤਾਂ ਬੜੀ ਖੁਸ਼ੀ ਨਾਲ ਆਇਆ।
ਹਾਂ, ਹਾਏ ਹਾਏ ਹਾਏ, ਚਲੋ ਕਿਆ ਬਾਤ ਹੈ। ਚਲੋ ਜਿਹੜੇ ਪਿਆਰ ਵਾਲੇ, ਜ਼ਿਆਦਾ ਪਿਆਰ ਵਾਲੇ ਬੰਦੇ ਦੇਖੋ ਮਿਲੀ ਜਾਂਦੇ ਆ ਹਨਾ।
ਹਾਂ, ਨਹੀਂ ਨਹੀਂ, ਬਹੁਤ ਖੁਸ਼ੀ ਹੈ, ਸਾਡੇ ਇਲਾਕੇ ਦੇ ਹੋ ਤੁਸੀਂ, ਮਾਨਸਾ, ਬਰਨਾਲਾ, ਧਨੌਲਾ ਸਾਰਾ ਇੱਕੋ ਹੀ ਹੈ।
ਹਾਂਜੀ, ਸ਼ੁਕਰੀਆ ਤੁਹਾਡਾ।
ਬਹੁਤ ਖੁਸ਼ੀ ਹੈ ਸਾਨੂੰ ਆਪਦੇ ਇਲਾਕੇ ਦਾ ਕੋਈ ਬੰਦਾ ਮਿਲ ਜੇ ਉਹਦੀ ਤਾਂ ਖੁਸ਼ੀ ਬਹੁਤ ਮਾਣ ਹੁੰਦਾ।
ਹਾਂਜੀ, ਚਲੋ ਮਾਣ ਹੁੰਦਾ ਹੈ ਨਾ,
ਮਾਣ ਤਾਂ ਸਾਨੂੰ ਪੰਜਾਬੀਆਂ 'ਤੇ ਹੀ ਬਹੁਤ ਹੈ, ਪਰ ਜਦੋਂ ਆਪਦੇ ਇਲਾਕੇ ਦਾ ਮਿਲਦਾ ਉਦੋਂ ਤਾਂ ਬਹੁਤ ਮਾਣ ਹੁੰਦਾ, ਬਹੁਤ ਖੁਸ਼ੀ ਹੁੰਦੀ।
ਸਹੀ। ਚਲੋ ਕੋਈ ਗੱਲ ਨਹੀਂ ਜੀ, ਨੈਕਸਟ ਟਾਈਮ ਕੈਲਗਰੀ ਰੱਖਾਂਗੇ ਪੱਕਾ ਮੀਟਅਪ, ਠੀਕ ਹੈ ਜੀ।
ਹਾਂ, ਅੱਗੇ ਦਾ ਪ੍ਰੋਗਰਾਮ ਰੱਖੋ, ਬਹੁਤ ਖੁਸ਼ੀ ਹੈ, ਬਹੁਤ ਬਹੁਤ ਵਧੀਆ ਜਿਹੜੀ ਤੁਸੀਂ ਜਾਣਕਾਰੀ ਦਿੰਦੇ ਹੋ।
ਐਤਕੀ ਬਈ ਕੈਲਗਰੀ ਵਾਲਿਆਂ ਤੋਂ ਮਾਫੀ, ਤੇ ਅਗਲੀ। ਹਾਂਜੀ
ਜਿਹੜੇ ਬਾਹਰ ਬੈਠੇ ਹੈਗੇ ਉਹਨਾਂ ਨੂੰ ਤਾਂ ਬਾਹਰ ਆ ਕੇ ਪਤਾ ਲੱਗਦਾ, ਜਿਹੜੇ ਇੰਡੀਆ 'ਚ ਬੈਠੇ ਆ ਉਹਨਾਂ ਨੂੰ ਜਿਹੜੀ ਤੁਸੀਂ ਜਾਣਕਾਰੀ ਦਿੰਦੇ ਹੋ ਉਹਨਾਂ ਨੂੰ ਤਾਂ ਅੱਧਾ ਆਉਣ ਹੋ ਜਾਂਦਾ ਇੱਥੇ ਵੀ ਉੱਥੇ ਬੈਠੇ ਜਾਣਕਾਰੀ ਮਿਲ ਜਾਂਦੀ ਆ, ਇੰਨਾ ਕੁਝ ਦਿਸੀ ਜਾਂਦਾ।
ਹਾਂਜੀ, ਹੂੰ, ਵੀ ਇੰਨਾ ਕੁਝ ਦਿਖੀ ਜਾਂਦਾ
ਔਰ ਜਿੱਥੇ ਨਹੀਂ ਜਾ ਸਕਦੇ ਉਹ ਥਾਂ ਤੁਸੀਂ ਦਿਖਾ ਦਿੰਦੇ ਹੋ, ਬਹੁਤ ਵਧੀਆ।
ਜੀ। ਚਲੋ ਆ ਜਾਓ, ਆ ਜਾਓ, ਆ ਜਾਓ।
ਆ ਜਾਓ।
ਨਾ ਪਿੰਡਾਂ 'ਚ ਚਾਹ ਪਾਣੀ ਪੁੱਛਦੇ ਹੁੰਦੇ ਆ ਵੀ ਭਾਈ ਆ ਜਾ ਮੇਰੇ ਘਰੇ ਚਾਹ ਪੀ ਕੇ ਜਾਈਂ, ਕੈਲਗਰੀ ਵਾਲੇ ਤਾਂ ਡੋਲੂ ਗਲੀਆਂ 'ਚ ਹੀ ਲਈ ਫਿਰਦੇ ਆ। ਤੇ ਖੈਰ ਸਾਰਿਆਂ ਨੂੰ ਪਿਆਰ, ਬਹੁਤ ਸਾਰਾ ਸਤਿਕਾਰ, ਕਿਉਂਕਿ ਨਾ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ, ਅਸੀਂ ਲੱਕੀ ਹਾਂ, ਪ੍ਰਮਾਤਮਾ ਦੇ ਇਸ ਗੱਲੋਂ ਸ਼ੁਕਰਗੁਜ਼ਾਰ ਹਾਂ ਹਨਾ ਕਿ ਤੁਹਾਨੂੰ ਇੰਨੀ ਚਾਹਨਾ ਹੁੰਦੀ ਆ ਵੀ ਅਸੀਂ ਹਰੇਕ ਬੰਦਾ ਸਾਨੂੰ ਕਹਿੰਦਾ, ਇੰਨੇ ਮੈਸੇਜ ਆਉਂਦਾ ਵੀ ਸਾਡੇ ਘਰ ਆਓ, ਸਾਡੇ ਘਰ ਆਓ, ਵੀ ਰਿਪਨ ਖੁਸ਼ੀ ਨੂੰ ਘਰੇ ਲੈ ਕੇ ਜਾਈਏ ਹਨਾ।
ਅਸੀਂ ਇਹਦੇ ਲਈ ਮਾਫੀ ਚਾਹੁੰਦੇ ਹਾਂ ਵੀ ਹਰ
ਮਤਲਬ ਸਾਡੀ ਮਜਬੂਰੀ ਹੋ ਜਾਂਦੀ ਹੈ, ਕਿਉਂਕਿ ਜਦੋਂ ਅਸੀਂ ਕਿਤੇ ਜਾਈਦਾ ਉਦੋਂ ਥੋੜਾ ਸ਼ਡਿਊਲਡ ਹੁੰਦਾ ਨਾ ਕਿ ਅੱਜ ਇੱਥੇ ਜਾਣਾ, ਅੱਜ ਇੱਥੇ ਜਾਣਾ, ਤੇ ਸਾਨੂੰ ਬਲੌਗਿੰਗ ਕਰਨ ਕਰਕੇ ਜ਼ਿਆਦਾ ਹੀ ਟਾਈਮ ਲੱਗਦਾ ਹੈ ਨਾ, ਐਕਸਟਰਾ ਟਾਈਮ ਲੱਗ ਜਾਂਦਾ।
ਹਾਂਜੀ ਥੋੜਾ ਜਿਹਾ ਜ਼ਿਆਦਾ ਟਾਈਮ ਲੱਗਦਾ, ਹਾਂ।
ਸੋ ਅਸੀਂ ਟਰਾਈ ਤਾਂ ਕਰਦੇ ਹਾਂ ਕਿ ਸਾਰਿਆਂ ਨੂੰ ਹਨਾ ਮਿਲਿਆ ਜਾਵੇ ਉਵੇਂ, ਪਰ ਕਈ ਵਾਰੀ ਕਿਸੇ ਦੇ ਘਰੇ ਜਾਣਾ ਸਾਡੇ ਲਈ ਹਾਰਡ ਹੋ ਜਾਂਦਾ ਨਾ। ਸਾਨੂੰ ਪਤਾ ਵੀ ਹਾਂ ਬ- ਬਗਾਨੇ ਦੇਸ਼ਾਂ 'ਚ ਕੋਈ ਨਹੀਂ ਕਿਸੇ ਨੂੰ ਚਾਹ ਪਾਣੀ ਪੁੱਛਦਾ, ਇਹਦੇ ਲਈ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ।
ਤੇ ਹਰ ਇੱਕ ਨੂੰ ਮਤਲਬ ਹਾਂਜੀ,
ਤੇ ਹਾਂਜੀ ਹਾਂਜੀ।
ਤੁਸੀਂ ਸਾਨੂੰ ਇੰਨੀ ਮੁਹੱਬਤ ਕਰਦੇ ਹੋ ਹਨਾ, ਤੇ ਪਰ ਇਹ ਹੈ ਵੀ ਖੁੱਲਾ ਟਾਈਮ ਸਾਡੇ ਕੋਲੇ ਵੀ ਨਹੀਂ ਹੁੰਦਾ, ਤੇ ਵੀ ਅਸੀਂ ਹਰ ਇੱਕ ਨੂੰ ਜਵਾਬ ਦੇਣਾ ਸਾਨੂੰ ਵੀ ਨਹੀਂ ਚੰਗਾ ਲੱਗਦਾ ਹਨਾ, ਵੀ ਅਸੀਂ ਹਰ ਇੱਕ ਨੂੰ ਜਵਾਬ ਦੇਈਏ।
ਹੂੰ
ਤੇ ਇਹ ਹੈ ਪਰ ਹਾਂਜੀ ਅਗਲੀ ਵਾਰ ਪਰ ਇਹ ਹੈ ਵੀ ਅਸੀਂ ਮੀਟਅਪ ਜ਼ਰੂਰ ਰੱਖਾਂਗੇ ਕੈਲਗਰੀ 'ਚ, ਇੰਨਾ ਸਾਨੂੰ ਪਤਾ ਲੱਗ ਗਿਆ।
ਉਦੋਂ ਦੁੱਖ ਵੀ ਲੱਗਦਾ ਜਦੋਂ ਕਹਿੰਦੇ ਆ ਵੀ ਨੈਕਸਟ ਟਾਈਮ ਕਰਾਂਗੇ ਹਨਾ, ਪਰ ਹੂੰ
ਅਸੀਂ ਕੈਲਗਰੀ ਦੇ ਸਾਰਿਆਂ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ।
ਇੱਕ ਗੱਲ ਨਾ ਅਸੀਂ ਇੰਗਲੈਂਡ 'ਚ ਵੀ ਨੋਟ ਕੀਤੀ ਸੀ ਤੇ ਕੈਨੇਡਾ 'ਚ ਵੀ ਦੇਖ ਰਹੇ ਹਾਂ ਕਿ ਜਿਹੜੀ ਜਗ੍ਹਾ ਤੇ ਆਪਣੇ ਪੰਜਾਬੀ ਰਹਿੰਦੇ ਆ ਨਾ, ਗੋਰੇ ਉੱਥੋਂ ਮੂਵ ਹੋ ਜਾਂਦੇ ਆ। ਹੁਣ ਇਹਦਾ ਕਾਰਨ ਪਤਾ ਨਹੀਂ ਕੀ ਆ, ਜਾਂ ਤਾਂ ਆਪਾਂ ਖੱਪ ਜ਼ਿਆਦੇ ਪਾਉਂਦੇ ਆ ਜਾਂ ਕੁਝ ਹੋਰ ਹੋ ਸਕਦਾ ਨਾ, ਪਰ ਉਹ ਇੱਥੇ ਆਪਣੇ ਆਸ-ਪਾਸ ਰਹਿੰਦੇ ਨਹੀਂ ਹੈਗੇ, ਕਿਸੇ ਹੋਰ ਏਰੀਏ 'ਚ ਚਲੇ ਜਾਂਦੇ ਆ। ਜਿਵੇਂ ਅਸੀਂ ਜਿਹੜਾ ਏਰੀਆ ਹੁਣ ਅਸੀਂ ਘੁੰਮ ਰਹੇ ਹਾਂ, ਇੱਥੇ ਤੁਹਾਨੂੰ ਇੱਕ ਵੀ ਕਿਸੇ ਗੋਰੇ ਦਾ ਘਰ ਨਹੀਂ ਮਿਲੂਗਾ, ਸਾਰੇ ਆਪਣੇ ਪੰਜਾਬੀ ਰਹਿੰਦੇ ਆ।
ਕੈਲਗਰੀ ਦੀਆਂ ਗਲੀਆਂ ਤੇ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਤਾ ਜੀ। ਹੁਣ ਇਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਕੇ ਚੱਲੇ ਹਾਂ ਜੀ ਇੱਥੋਂ ਦੇ ਪਲਾਜ਼ੇ। ਤੇ ਜਿਵੇਂ ਸਰੀ ਦੇ ਵਿੱਚ ਆਪਾਂ ਦੇਖਿਆ ਸੀ ਨਾ Payal business centre, Little India, ਉੱਥੇ ਪਲਾਜ਼ੇ ਸੀਗੇ, ਤੇ ਉਵੇਂ ਕੈਲਗਰੀ ਦੇ ਵਿੱਚ ਵੀ ਬਣਿਆ ਹੋਇਆ ਸਾਰਾ, ਇਹ ਵੀ ਉਵੇਂ ਵਸਿਆ। ਤੇ ਕਿੱਥੋਂ ਇਹ ਆਪਣਾ ਰੋਜ਼ ਖਰੀਦੋ ਫਰੋਖਤ ਕਰਦੇ ਆ ਹੋਰ ਉਹ ਸਾਰੀਆਂ ਚੀਜ਼ਾਂ ਜਿੰਨੀਆਂ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਉਸ ਤੋਂ ਬਾਅਦ ਬਾਬਿਆਂ ਕੋਲੇ ਜਾਵਾਂਗੇ, ਆਪਣੇ ਬਜ਼ੁਰਗ ਜਿੱਥੇ ਬਹਿੰਦੇ ਆ, ਤੇ ਉੱਥੇ ਵਲੌਗ ਦੀ ਸਮਾਪਤੀ ਕਰਾਂਗੇ।
ਜਿੱਥੇ ਅਸੀਂ ਹੁਣ ਖੜੇ ਨੇ ਇਹਨੂੰ ਸਵਾਨਾ ਪਲਾਜ਼ਾ ਕਿਹਾ ਜਾਂਦਾ। ਇਹ ਕੈਲਗਰੀ ਦਾ ਬਹੁਤ ਜ਼ਿਆਦਾ ਫੇਮਸ ਇਲਾਕਾ ਹੈ। ਜਿਸ ਤਰ੍ਹਾਂ ਬਰੈਂਪਟਨ ਦੇ ਵਿੱਚ ਸ਼ੈਰੀਡਨ ਪਲਾਜ਼ਾ ਨਾ, ਉਸੇ ਤਰ੍ਹਾਂ ਇੱਥੇ ਵੀ ਬਹੁਤ ਜ਼ਿਆਦਾ ਰੌਣਕ ਮੇਲਾ ਲੱਗਦਾ। ਆਪਣੇ ਪੰਜਾਬੀ ਇੱਥੇ ਆਉਂਦੇ ਆ ਖਾਣ ਪੀਣ ਦੇ ਲਈ, ਗੇੜੀਆਂ ਵੀ ਲਾਉਂਦੇ ਆ। ਤੇ ਅੱਜ ਆਪਾਂ ਦੇਖਦੇ ਹਾਂ ਕਿ ਕਿਹੋ ਜਿਹਾ ਇਹ ਪਲਾਜ਼ਾ।
ਕੈਲਗਰੀ ਦੇ ਵਿੱਚ ਨਾ ਸਾਨੂੰ ਪੰਜਾਬੀ 'ਚ ਨਾਮ ਦੇਖਣ ਨੂੰ ਘੱਟ ਮਿਲ ਰਹੇ ਨੇ, ਜਿਵੇਂ ਸਰੀ 'ਚ ਦੇਖਿਆ ਸੀਗਾ, ਸਰੀ 'ਚ ਤਾਂ ਥਾਂ ਥਾਂ ਤੇ ਪੰਜਾਬੀ ਲਿਖੀ ਹੋਈ ਹੈ। ਤੇ ਪਲਾਜ਼ੇ ਇੱਥੇ ਸੇਮ ਹੀ ਹੈ, ਤੁਹਾਨੂੰ ਮੈਂ ਦੱਸ ਹੀ ਦਿੱਤਾ, ਇਹ ਤਾਂ ਪੂਰੇ ਕੈਨੇਡਾ 'ਚ ਹੀ ਸੇਮ ਹੈ, ਬਾਈ ਨੇ ਵੀ ਆਪਾਂ ਨੂੰ ਦੱਸਿਆ ਨਾ ਸਾਰੇ ਕਿਤੇ। ਤੇ ਜਿਹੜੇ ਸਟੋਰ ਹੈ ਹੋਰ ਇਸੇ ਤਰੀਕੇ ਨਾਲ ਹੋਣਗੇ। ਤੇ ਬਸ ਇਹ ਮੇਨ ਹੱਬ ਹੈਗੀ ਕੈਲਗਰੀ ਵਾਲਿਆਂ ਦੀ, ਮਤਲਬ ਸ਼ਾਪਿੰਗ ਦੀ, ਰੈਸਟੋਰੈਂਟਸ ਦੀ। ਇਹਦੇ ਵਿੱਚ ਅੰਦਰ ਸਾਰੇ ਬੁਟੀਕ ਦੀਆਂ ਸ਼ਾਪਸ ਵੀ ਸਾਨੂੰ ਕੁਝ ਦਿਖ ਰਹੀਆਂ, ਬੁਟੀਕ ਖੋਲ੍ਹ ਰੱਖਿਆ, ਰੈਸਟੋਰੈਂਟ ਖੋਲ੍ਹ ਰੱਖਿਆ, ਤੇ ਆ ਟਰੈਵਲਿੰਗ ਦੇ ਨਾਲ ਸੰਬੰਧਿਤ ਸ਼ਾਪਸ ਆ ਗਈਆਂ ਖਾਣ ਪੀਣ ਦੀਆਂ, ਤੇ ਗਰੋਸਰੀ ਸਟੋਰ ਹੈ, ਇਹੀ ਸਾਰਾ ਕੁਝ ਇਹਦੇ ਅੰਦਰ ਹੈ। ਆਹ ਸਾਹਮਣੇ ਗਰੋਸਰੀ ਸਟੋਰ ਦੇਖੋ, ਇਹ ਵੀ ਪੰਜਾਬ ਦੇ ਨਾਮ ਤੇ ਨੇ। ਤੇ ਹੁਣ ਅਸੀਂ ਅੰਦਰ ਲੈਣ ਚੱਲੇ ਹਾਂ ਸਾਗ। ਮੈਂ ਕਿਹਾ ਪੰਜਾਬ ਘੁੰਮ ਰਹੇ ਹਾਂ, ਦੂਜਾ ਸਾਗ ਵੀ ਖਾਈਏ। ਮਾਤਾ ਕਹਿੰਦੇ ਸਾਗ ਬਣਾਵਾਂਗੇ, ਇੱਥੇ ਸਾਗ ਵੀ ਮਿਲਦਾ ਅੰਦਰਲੇ ਪਾਸੇ, ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆ ਗਿਆ ਪੰਜਾਬੀਆਂ ਦੀ ਪਹਿਲੀ ਪਸੰਦ ਖਾਣਾ।
ਸਾਗ ਸਾਗ ਸਾਗ, ਇਹ ਸਾਗ ਵੀ ਮੈਂ ਉਹੀ ਦੱਸਣ ਲੱਗੀ, ਮੈਂ ਕਿਹਾ ਇਹ ਸਾਗ ਵੀ ਯੂ ਐਸ ਏ ਤੋਂ ਆਉਂਦਾ।
ਇਹ ਆਉਂਦਾ ਕਿੱਥੋਂ ਆ ਯਾਰ ਖੁਸ਼ੀ?
ਮਾੜਾ ਮੋਟਾ ਤਾਂ ਅਸੀਂ ਸਾਗ ਵੀ ਨਹੀਂ ਖਾਂਦੇ।
ਹਾਂ, ਯੂ ਐਸ ਏ ਦਾ ਹੈਗਾ, ਕੁਈਨ ਵਿਕਟੋਰੀਆ ਲੈ, ਸਹੀ ਹੈ ਯਾਰ, ਆਹ product of U S A.
ਹਾਂਜੀ, ਆਹ ਦੇਖੋ product ਆਪਾਂ ਯੂ
ਲੈ ਯੂ ਐਸ ਏ ਤਾਂ ਕਹਿੰਦੇ ਜਮੀ ਇੰਡੀਆ ਨਾਲ ਦੀ ਹੈ, ਅਮਰੀਕਾ ਤਾਂ ਹਜੇ ਦਿਖਾਉਣਾ ਤੁਹਾਨੂੰ, ਅਮਰੀਕਾ 'ਚ ਤਾਂ ਸਾਰਾ ਕੁਝ ਹੀ ਕਹਿੰਦੇ ਪੰਜਾਬ ਵਾਲਾ।
ਛੋਟੀਆਂ ਗੁੱਛੀਆਂ ਨੇ ਹਨਾ ਫਿਰ ਇੱਥੇ, ਆਪਣੇ ਏਡੇ ਏਡੀਆਂ ਗੁੱਛੀਆਂ ਹੁੰਦੀਆਂ ਨੇ।
ਰਪੀਨੀ ਰਾਪੀਨੀ ਰਿਪਨ ਸਾਗ ਤੇ ਨਾਲ ਗ੍ਰੀਨ ਓਨੀਅਨ, ਮਿੰਟ, ਧਨੀਆ, ਪੁਦੀਨਾ ਤੇ ਮੇਥੇ, ਇਹ ਸਾਰਾ ਕੁਝ ਮਿਲਦਾ ਆਪਣੇ ਵਾਲਾ, ਕੀ ਨਹੀਂ ਮਿਲਦਾ, ਸਭ ਕੁਝ ਹੈ।
ਕਿੰਨੀਆਂ ਕਰਨੀਆਂ ਨੇ? ਹਾਂ, ਭਾਰੀ ਨਹੀਂ
ਪੰਜਾਬ ਵਾਲੇ ਜਿੱਥੇ ਜਾਂਦੇ ਨਾ ਸਾਰੇ ਸੰਦ ਮਿਲਣ ਲੱਗ ਜਾਂਦੇ, ਦਾਤੀਆਂ ਵੀ ਮਿਲੀ ਜਾਂਦੀਆਂ। ਦੇਖੋ ਇਹ ਤਾਂ ਆਪਣੇ ਨਹੀਂ ਮਿਲਦੀਆਂ ਹੁਣ ਹਾੜੀ ਵੱਢਣ ਨੂੰ ਪਹਿਲਾਂ ਖੁਰਪੇ, ਦਾਤੀਆਂ, ਖੁਰਪੇ ਸਾਰਾ ਕੁਝ ਹੀ ਮਿਲੀ ਜਾਂਦਾ। ਲੈ ਇੱਥੇ ਕੀ ਨਹੀਂ ਮਿਲਦਾ ਯਾਰ ਇੱਥੇ ਕੈਲਗਰੀ ਜਾਂ ਕੈਨੇਡਾ 'ਚ।
ਆ, ਥੱਲੇ ਵੀ ਪਏ ਨੇ, ਉਹ ਦੇਖੋ ਦਾਤੀ ਪਈ।
ਜਿਹੜਾ ਨਾ ਮੇਰੇ ਪਿੱਛੇ ਸਟੋਰ ਹੈ, ਇਹਨੂੰ ਕੂਕਰਾਂ ਵਾਲਾ ਸਟੋਰ ਬੋਲਦੇ ਆ। ਇਹ ਕਿਉਂ ਬੋਲਦੇ ਆ, ਇਹਦੇ ਪਿੱਛੇ ਵੀ ਇੱਕ ਕਹਾਣੀ ਹੈਗੀ। ਜਿਵੇਂ ਇੰਡੀਆ ਵਾਲਿਆਂ ਨੂੰ ਕਹਿੰਦੇ ਨਾ, ਕਹਿੰਦੇ ਇੰਡੀਆ ਵਾਲੇ ਪਕੌੜਿਆਂ ਪਿੱਛੇ ਲੜ ਪੈਂਦੇ, ਲੜਦੇ ਕੈਨੇਡਾ ਵਾਲੇ ਵੀ ਬਹੁਤ ਹੈ। ਹੁਣ ਤੁਹਾਨੂੰ ਅੰਦਰਲੀਆਂ ਗੱਲਾਂ ਦੱਸਣ ਲੱਗਾ ਮੈਂ। ਕੋਵਿਡ ਵੇਲੇ ਕਹਿੰਦੇ ਇਹਨਾਂ ਨੇ ਨਵਾਂ ਅਨਾਉਂਸ ਕੀਤਾ ਜਦੋਂ ਸਟੋਰ ਓਪਨ ਕੀਤਾ ਕਿ ਜਿਹੜਾ ਪਹਿਲੇ ਸੌ ਕਸਟਮਰ ਆ ਉਹਨਾਂ ਨੂੰ ਕੂਕਰ ਦਿੱਤੇ ਜਾਣਗੇ। ਪੰਜਾਬੀ ਕਹਿੰਦੇ ਜਿੱਥੇ ਮਰਜ਼ੀ ਵਗ ਜਾਣ, ਇਹਨਾਂ ਦੀਆਂ ਆਦਤਾਂ ਨਹੀਂ ਸੁਧਰਦੀਆਂ। ਇੰਨੀ ਹਫੜਾ ਦਫੜੀ ਮੱਚ ਗਈ, ਉੱਪਰੋਂ ਥੱਲੀ ਹੋ ਗਏ ਤੇ ਇਕੱਠ ਹੋ ਗਿਆ ਇੰਨਾ, ਪੁਲਿਸ ਸੱਦਣੀ ਪੈ ਗਈ ਤੇ ਮੁੜ ਕੇ ਨਾਲੇ ਉਹਨਾਂ ਨੂੰ ਟਿਕਟਾਂ ਮਿਲੀਆਂ ਸਟੋਰ ਵਾਲਿਆਂ ਨੂੰ, ਨਾਲੇ ਜਿਹੜੇ ਕੂਕਰ ਲੈਣ ਆਏ ਸੀ ਉਹਨਾਂ ਨੂੰ ਮਿਲੀਆਂ। ਇਹੋ ਜਿਹਾ ਕੁਝ ਕੈਨੇਡਾ ਕੇ ਵੀ ਬੰਦੇ ਕਰਦੇ ਆਪਣੇ ਹੈ, ਤੇ ਤਾਂ ਕਰਕੇ ਇਹਦਾ ਨਾਮ ਜੀ ਅੱਜ ਵੀ ਜਿੰਨੇ ਹੁਣ ਪੰਜਾਬੀ ਆ ਚਾਰ ਸਾਲ ਦੇ ਉਹਨੂੰ ਕੂਕਰਾਂ ਵਾਲਾ ਸਟੋਰ ਹੀ ਕਹਿੰਦੇ ਹੈਗੇ।
ਜਿਵੇਂ ਜਿਹੜੇ ਇੱਥੇ ਪਲਾਜ਼ੇ ਬਣੇ ਹੋਏ ਨੇ ਨਾ, ਹੈਗੇ ਤਾਂ ਸਰੀ 'ਚ ਵੀ ਇਦਾਂ ਹੀ ਸੀਗੇ, ਬਟ ਜਿਹੜੀ ਗੱਲਬਾਤ ਆ ਸਰੀ 'ਚ ਹੈ ਨਾ, ਜਿਹਨੂੰ ਕਹਿੰਦੇ ਨੇ ਸਰੀ ਪੰਜਾਬੀਆਂ ਨਾਲ ਭਰੀ, ਉਹਦੇ ਪਾਇਲ ਬਿਜ਼ਨਸ ਸੈਂਟਰ 'ਚ ਜਦੋਂ ਤੁਸੀਂ ਜਾਂਦੇ ਹੋ ਰੌਣਕਾਂ ਹੀ ਰੌਣਕਾਂ, ਤੇ ਮਤਲਬ ਤੁਹਾਡਾ ਮਨ ਨਹੀਂ ਭਰਦਾ ਹੈਗਾ ਦੇਖ ਦੇਖ ਕੇ। ਉਹ ਚੀਜ਼ ਇੱਥੇ ਨਹੀਂ ਹੈਗੀ, ਆਉਣ ਵਾਲੇ ਸਾਲਾਂ 'ਚ ਹੋ ਜ਼ਰੂਰ ਸਕਦੀ ਆ।
ਮਿਸ ਕਰ ਰਹੇ ਆਪਾਂ ਉਹ ਚੀਜ਼ ਹੈ ਨਾ।
ਹਾਂਜੀ, ਅਸੀਂ ਉਹ ਬਹੁਤ ਮਿਸ ਕਰ ਰਹੇ ਹਾਂ ਵੀ ਸਰੀ 'ਚ ਜਿਹੜਾ ਸਾਡਾ ਜੀ ਲੱਗਿਆ ਸੀ, ਜਾਂ ਜਿਵੇਂ ਪੰਜਾਬੀ ਨਾਲ ਉੱਥੇ ਰੌਣਕ ਮੇਲਾ ਸੀਗਾ ਨਾ, ਉਹ ਇੱਥੇ ਹੋ ਜਾਊਗਾ, ਪਰ ਹਜੇ ਨਹੀਂ ਸਾਨੂੰ ਉਹ ਚੀਜ਼ ਲੱਗੀ ਹੈਗੀ।
ਹੂੰ ਚੀਜ਼ਾਂ ਤਾਂ ਅਸਲ 'ਚ ਉਹੀ ਆ, ਮਤਲਬ ਵੀ ਸਾਰਾ ਕੁਝ ਸੇਮ ਹੈ, ਪਰ ਮੇਨ ਫਰਕ ਕੀ ਹੈ, ਜਿਵੇਂ ਸਰੀ ਆ, ਵੈਨਕੂਵਰ ਆ, ਉਧਰ ਨਾ ਪੰਜਾਬੀ ਪੁਰਾਣੇ ਵਾਲੇ ਰਹਿੰਦੇ ਆ, ਵੈਲ ਸੈਟਲਡ ਆ, ਕਾਰੋਬਾਰ ਉਹਨਾਂ ਦੇ ਮਤਲਬ ਵੱਡੇ ਆ, ਤਾਂ ਕਰਕੇ ਉੱਥੇ ਰੌਣਕ ਮੇਲਾ ਵੱਧ ਆ, ਪਾਪੂਲੇਸ਼ਨ ਪੰਜਾਬੀਆਂ ਦੀ ਵੱਧ ਆ, ਹਨਾ। ਤੇ
ਉੱਥੇ ਤਾਂ ਨਾ ਤੁਸੀਂ ਜਿਹੜੇ ਮਰਜ਼ੀ ਡੇਜ਼ 'ਚ ਚਲੇ ਜਾਓ, ਵਰਕਿੰਗ ਡੇਜ਼ 'ਚ ਚਲੇ ਜਾਓ, ਵੀਕ ਡੇਜ਼ 'ਚ ਚਲੇ ਜਾਓ, ਇੰਨਾ ਰੌਣਕ ਮੇਲਾ, ਚਹਿਲ ਪਹਿਲ ਤੁਹਾਨੂੰ ਦੇਖਣ ਮਿਲੂਗੀ।
ਹਾਂਜੀ
ਹੁਣ ਤੁਸੀਂ ਆਪ ਨੋਟਿਸ ਕਰ ਸਕਦੇ ਹੋ ਵੀ ਕੋਈ ਨਹੀਂ ਹੈਗਾ ਸਾਡੇ ਤੋਂ ਬਿਨਾਂ।
ਆਏ ਇੱਥੇ ਥੋੜਾ ਜਿਹਾ ਤੁਹਾਨੂੰ ਖਾਲੀ ਖਾਲੀ ਜਿਹਾ ਲੱਗੂਗਾ।
ਹਾਂ, ਖਾਲੀ ਪਣ ਇੱਥੇ।
ਇਹ ਦੇਖੋ ਜੀ ਕੈਲਗਰੀ ਦੀਆਂ ਸੜਕਾਂ ਕਿੰਨੀਆਂ ਜ਼ਿਆਦਾ ਚੌੜੀਆਂ, ਵਾਕਈ ਲੱਗਦਾ ਨਾ ਵੀ ਪੂਰਾ ਐ ਪਤਾ ਨਹੀਂ ਕਿੱਥੇ ਆ ਗਏ, ਤੇ ਐ ਲੱਗਦਾ ਜਿਵੇਂ ਰਨਵੇ ਤੇ ਤੁਰੇ ਜਾਂਦੀ ਹੈ ਗੱਡੀ,
ਜਿਵੇਂ ਏਅਰਪੋਰਟ ਰੋਡ ਹੁੰਦੀ
ਇੰਨਾ ਖੁੱਲਾ ਯਾਰ। ਇਹ ਗੱਡੀਆਂ ਦੇ ਨੰਬਰ ਦੇਖੋ ਜੀ, ਪੰਜਾਬ ਅਲਬਰਟਾ 'ਚ ਰਹਿੰਦੇ ਆ, ਅਲਬਰਟਾ ਦੀਆਂ ਨੰਬਰ ਪਲੇਟਾਂ ਇਹੋ ਜਿਹੀਆਂ, ਪੰਜਾਬ ਬੀ ਸੀ ਦੀਆਂ ਬਿਊਟੀਫੁਲ ਬ੍ਰਿਟਿਸ਼ ਕੋਲੰਬੀਆ ਸੀ, ਇਹਦੇ ਅਲਬਰਟਾ ਪੰਜਾਬ।
ਪੰਜਾਬ।
ਕਿਆ ਬਾਤ ਹੈ।
ਇਹ ਲਓ ਜੀ, ਹੁਣ ਅਸੀਂ ਪਹੁੰਚ ਗਏ ਇਹ ਪੰਜਾਬੀਆਂ ਦੀ ਸੱਥ 'ਚ, ਕੈਲਗਰੀ ਵਾਲਿਆਂ ਦੀ ਸੱਥ ਹੈ ਇਹ। ਤੇ ਇੱਥੇ ਲੱਗਦੇ ਨੇ ਮੇਲੇ, ਕਹਿੰਦੇ ਸੱਥ ਵਿੱਚ ਸੀਫ ਖੇਡਾਂ ਬਾਬਿਆਂ ਦੀ ਢਾਣੀ ਨਾਲ। ਇੱਥੇ ਬਹਿੰਦੇ ਆ ਜੀ ਬਾਬੇ ਸਾਰੇ। ਇਹਨੂੰ ਕੀ ਕਹਿੰਦੇ ਆ ਵੈਸੇ, Community centre?
Community hall, community hall ਕਹਿੰਦੇ ਆ ਵੀਰੇ।
ਅੱਛਾ, ਠੀਕ ਹੈ।
ਹਾਂਜੀ, ਤੇ ਇੱਥੇ ਫਿਰ ਐਂ ਤੁਹਾਨੂੰ ਪਤਾ ਟੈਂਪਰੇਚਰ ਜ਼ਿਆਦਾ ਡ੍ਰੌਪ ਪੈਂਦਾ ਸਿਆਲਾਂ 'ਚ, ਤਾਂ ਫਿਰ ਇੰਡੋਰ ਇੱਥੇ ਬਜ਼ੁਰਗ ਆ ਕੇ ਬਹਿ ਕੇ ਤਾਂ ਤੁਸ ਖੇਡਦੇ ਆ।
ਹਾਂਜੀ, ਆਪਣੇ ਬਾਪੂ ਜੀ ਵੀ ਆਉਂਦੇ ਆ
ਮੈਂ ਆਪਣੇ ਬਾਪੂ ਜੀ ਜਵਾਕ ਤੋਂ ਨਹੀਂ ਵਿਹਲੇ ਹੁੰਦੇ।
ਨਿਆਣੇ ਸਾਹਮਣੇ ਨੂੰ ਹੈ।
ਹਾਂ,
ਆਪਣੇ ਕਲਚਰਲ ਪ੍ਰੋਗਰਾਮ ਇੱਥੇ ਹੁੰਦੇ ਆ ਜੀ, ਜਿਵੇਂ ਤੀਆਂ ਹੁੰਦੀਆਂ, ਕੋਈ ਵੀ ਸੱਭਿਆਚਾਰਕ ਮੇਲੇ ਕਹਿ ਲਓ, ਉਹ ਇੱਥੇ ਹੁੰਦੇ ਆ ਜੀ।
ਠੀਕ ਹੈ, ਹਾਂਜੀ, ਠੀਕ ਹੈ ਜੀ।
ਤੇ ਅੰਦਰ ਦੇ ਲਾਇਬ੍ਰੇਰੀ ਵੀ ਆ, ਪਬਲਿਕ ਲਾਇਬ੍ਰੇਰੀ, ਉਹਦੇ ਵਿੱਚ ਆਪਣੀਆਂ ਪੰਜਾਬੀ ਬੁੱਕਸ ਵੀ ਹੈਗੀਆਂ।
ਅੱਛਾ, ਹੂੰ ਇਹ ਭੈਣੇ ਇਕੱਲੇ ਆਪਣੇ ਪੰਜਾਬੀ ਕਮਿਊਨਿਟੀ ਦਾ ਜਾਂ ਸਾਰੀਆਂ ਕਮਿਊਨਿਟੀ ਦਾ?
ਨਹੀਂ ਨਹੀਂ ਜੀ, ਕੈਲਗਰੀ ਦਾ ਇਹ ਜੀ।
ਕਮਿਊਨਿਟੀ ਹਾਲ।
ਅੱਛਾ, ਕੈਲਗਰੀ ਸਿਟੀ ਦਾ। ਉਹਦੇ ਵੱਲੋਂ ਜਿੰਨੀਆਂ ਵੀ ਕਮਿਊਨਿਟੀਜ਼ ਨੇ ਸਾਰਿਆਂ ਲਈ ਇੱਕ ਹਾਲ ਬਣਾ ਰੱਖਿਆ, ਸਾਰੇ ਮਿਕਸ ਹੀ ਆਉਂਦੇ ਆ ਮਤਲਬ ਇੱਥੇ, ਪਰ ਪੰਜਾਬੀਆਂ ਨੇ ਜ਼ਿਆਦਾ ਮਸ਼ਹੂਰ ਕਰ ਰੱਖਿਆ, ਆਪਣੇ ਜ਼ਿਆਦਾ ਨੇ ਤਾਂ ਕਰਕੇ ਤਾਸ਼ ਖੇਡਣ ਵੱਧ ਆਉਂਦੇ ਆ।
ਕੈਲਗਰੀ ਸਿਟੀ ਦਾ। ਹਾਂਜੀ ਹਾਂਜੀ ਹਾਂਜੀ, ਕਿਉਂਕਿ ਆਪਣੇ ਜ਼ਿਆਦਾ ਨੇ ਨਾ ਇੱਥੇ। ਹਾਂਜੀ ਹਾਂਜੀ।
ਚਲੋ ਜੀ, ਅੰਦਰਲੇ ਪਾਸਿਓਂ ਦਿਖਾਉਂਦੇ ਆ ਹੁਣ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਅੱਛਾ, ਚਲੋ ਸ਼ੁਕਰੀਆ ਸ਼ੁਕਰੀਆ, thank you.
ਹੋਰ ਸੁਣਾਓ ਜੀ, ਸਿਹਤਾਂ?
ਹੋਰ ਵਧੀਆ? ਕਿਹੜਾ ਪਿੰਡ ਆ?
ਸਾਡਾ ਜਲੰਧਰ ਲਾਗੇ ਜੰਡ ਸਿੰਘਾ, ਜੰਡ ਸਿੰਘਾ ਬਹੁਤ ਵਧੀਆ ਜੀ।
ਜਲੰਧਰ ਲੱਗ, ਠੀਕ ਹੈ। ਟਾਈਮ ਵਧੀਆ ਲੰਘਦਾ? ਮੈਂ ਸੁਣਿਆ ਸੱਥ ਹੈ ਕਹਿੰਦੇ ਕੈਲਗਰੀ ਵਾਲਿਆਂ ਦੀ, ਇਹ ਬਾਕੀ ਹੈਗੀ ਹੈ।
ਆਹ ਦੇ ਇੱਥੇ ਆ ਸਾਰੇ ਇਕੱਠੇ ਹੋ ਜਾਣੇ, ਸਾਰੇ ਆ ਜਾਓ, ਆ ਜਾਓ, ਮਿਲੋ ਸਾਰਿਆਂ ਨੂੰ।
ਚਲੋ ਦਿਖਾਓ ਫਿਰ ਸੱਥ, ਦੇਖੀ ਮਾੜੀ ਜੀ ਤੁਹਾਡੀ ਸੱਥ ਕਿਹੋ ਜੀ ਹੈ। ਇਹੋ ਜਿਹੇ ਆ ਜੀ ਬਾਹਰ ਮੇਲੇ
ਹੋਰ
ਭਰਿਆ ਪਿਆ
ਭਰਿਆ ਪਿਆ।
ਅੱਛਾ, ਇਹ ਸਵੇਰੇ ਤੁਹਾਡਾ ਦੇਖ ਕੇ ਸਪੋਰਟ ਆਇਆ, ਮੈਂ
ਔਰ
ਹਾਂਜੀ
ਉੱਥੇ ਦੇਖਦੇ ਟੀਵੀ ਤੇ ਦੇਖਿਆ ਹੁਣ ਜਾਣਾ ਨਾ, ਤੇ ਅਸੀਂ ਫਿਰ ਸੁਣਿਆ, ਮੈਂ ਕਿਹਾ ਚਲੋ ਹਾਂ ਦੇਖਿਆ ਕੁਦਰ ਨਹੀਂ ਆਦੇ ਪੰਜਾਬੀ ਬਹੁਤ।
ਹਾਂਜੀ, ਨਹੀਂ ਸਾਨੂੰ ਆਏ ਸੀ ਜੀ ਵੀ ਪੰਜਾਬੀਆਂ ਨਾਲ ਰਿਲੇਟਡ ਹੈ ਤਾਂ ਕਾਫੀ।
ਲਓ ਜੀ, ਉਹ ਦੇਖੋ ਸਾਹਮਣੇ ਵਾਲੇ ਪਾਸੇ ਚੱਲਦੀ ਤਾਸ਼।
ਹਾਂ ਲਓ ਜੀ, ਆ ਜਾਓ ਦੇਖੋ।
ਮੈਂ ਤੁਹਾਨੂੰ ਵਾਕਈ ਕਿਹਾ ਸੀ ਨਾ ਵੀ ਸੱਥ ਹੈਗੀ।
ਹਾਂ ਜੀ, ਸਾਰੇ ਤਾਸ਼ ਖੇਡਦੇ ਆ ਪੰਜਾਬੀ ਜਿੰਨੇ ਆ ਬਜ਼ੁਰਗ ਸਾਰੇ ਉੱਠੇ ਸਾਰੇ।
ਅੱਛਾ, ਸਤਿ ਸ਼੍ਰੀ ਅਕਾਲ ਬਾਪੂ ਜੀ, ਕਿੱਦਾਂ, ਠੀਕ ਠਾਕ?
ਸਤਿ ਸ਼੍ਰੀ ਅਕਾਲ ਬੁਲਾ YouTube ਤੇ ਆਉਂਦੇ ਹੁੰਦੇ ਇਹ।
ਲੈ ਚੱਲ ਸੀਫ ਹੀ ਚੱਲਦੀ ਹੈ ਸਾਰਿਆਂ ਦੀ, ਨਿਰਾ ਹੀ ਪੰਜਾਬ ਬਣਾ ਰੱਖਿਆ, ਨਾਲੇ ਵਧੀਆ ਏਸੀ ਲਾ ਕੇ ਦਿੱਤੇ ਹੋਏ ਆ।
ਹਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਗਈ ਜੀ ਤੁਹਾਡੀ ਵੀ ਤਸਵੀਰ ਆ ਗਈ।
ਪੰਜਾਬ ਤੋਂ ਆ ਗਏ ਪਰ ਪੰਜਾਬੀ ਨਹੀਂ ਛੱਡੀ।
ਪੰਜਾਬ ਤੋਂ ਆ ਗਏ ਪਰ ਪੰਜਾਬੀ ਨਹੀਂ ਦਿਲ ਚੋਂ ਗਈ। ਤੇ ਕਿਉਂ ਬਾਈ, ਮੈਂ ਤਾਂ ਇੱਥੇ ਤਾਂ ਬੋੜਾਂ ਦੀ ਸ਼ਾਮ ਤੋਂ ਤਾਂ ਇੱਥੇ ਪਹਿਲਾਂ ਬੋੜਾਂ ਦੀ ਸ਼ਾਮੇ ਬੈਠੇ ਹੁੰਦੇ ਸੀ, ਇਹਦਾ ਜ਼ਿਆਦਾ ਵਧੀਆ ਏਸੀ ਲਾ ਕੇ ਦਿੱਤਾ ਹੋਇਆ।
ਹਾਂ, ਇੱਥੇ ਹੁਣ ਇੱਥੇ ਉਦੋਂ ਵਧੀਆ ਬਣਾਇਆ ਥੋੜ੍ਹਾ ਜਿਹਾ ਔਰ ਟੈਂਪਰੇਚਰ ਸਹੀ ਸੈੱਟ ਕੀਤਾ ਹੋਇਆ ਇੱਕ, ਉੱਥੇ ਉਵੇਂ ਸੇਮ ਟੈਂਪਰੇਚਰ ਰਹਿਣਾ ਸਾਰੀਆਂ ਚੀਜ਼ਾਂ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਬਾਬਾ ਜੀ ਲੁਕੋ ਕੇ ਮਾੜੇ ਜੇ ਪੱਤੇ ਨਾ ਦੇਖ ਜੇ ਆਪਣੇ ਕੋਈ, ਪੱਤੇ ਨਾ ਦੇਖ ਲੈ ਮੈਂ ਕਿਹਾ ਆਪਣੇ ਕੋਈ
ਪੱਤੇ ਨਹੀਂ ਵੇਖਣ ਦਿੰਦਾ, ਬੜਾ ਸ਼ਿਕਾਰੀ ਬੁੜਾ ਇਹ, ਬੜਾ ਸ਼ਿਕਾਰੀ ਬੁੜਾ, ਪੱਤੇ ਨਹੀਂ ਵੇਖਣ ਦਿੰਦਾ।
ਹੈ ਨਹੀਂ ਦੇਖਣ ਦਿੰਦਾ ਪੱਤੇ।
ਨਹੀਂ ਨਹੀਂ, ਪੱਤੇ ਨਹੀਂ ਵੇਖਣ ਦਿੰਦਾ ਇਹ।
ਇਹ ਖੁੰਡ ਆ ਗਿਆ ਜੀ ਸਾਡੇ ਬਾਬਿਆਂ ਦਾ। ਹਾਂਜੀ, ਕਿਵੇਂ ਹੋ?
Thank you ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ?
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਖੁੰਡ ਵਾਲੀ ਫੀਲਿੰਗ ਹੈ ਪੂਰੀ ਪੰਜਾਬ ਵਾਲੀ?
ਹਾਂਜੀ, ਪੂਰੀ ਪੂਰੀ ਜੀ, ਬਿਲਕੁਲ ਜੀ। ਆਪਣਾ ਟਾਈਮ ਪਾਸ ਕਰਨ ਆ ਜੀਦਾ ਇੱਥੇ ਆਪਾਂ ਜੰਕਸ਼ਨ ਸੈਂਟਰ। ਜੇ ਜੰਕਸ਼ਨ ਸੈਂਟਰ ਨਾ ਬਣਿਆ ਹੁੰਦਾ ਤਾਂ ਬੁੜਿਆਂ ਦੀ ਹਾਲਤ ਖਰਾਬ ਹੋਣੀ ਸੀ, ਖਾਸ ਕਰਕੇ ਸਰਦੀਆਂ ਦੇ ਵਿੱਚ ਜਦੋਂ ਸਨੋ ਪੈਂਦੀ ਹੈ ਤੇ ਮੈਂ ਕਹਿੰਦਾ ਪੁੱਛੋ ਨਾ ਕਿੰਨਾ ਆਰਾਮ ਮਿਲਦਾ ਸਾਨੂੰ ਆ ਕੇ।
ਹਾਂਜੀ, ਹਾਂ, ਅੱਛਾ, ਹਾਂ ਹਾਂ, ਅੱਛਾ,
ਨਹੀਂ ਤਾਂ ਸਾਰੇ ਬੁੜੇ ਬਜ਼ੁਰਗ ਘਰਾਂ ਦੇ ਵਿੱਚ ਬੈਠੇ ਰਹਿੰਦੇ ਆ, ਕਿਸੇ ਨੂੰ ਨੂੰਹ ਕੋਈ ਬੁਰਾ ਕਹਿੰਦੀ ਆ, ਕੋਈ ਨੂੰਹ ਨੂੰ ਬੁਰਾ ਕਹਿੰਦਾ।
ਹੂੰ। ਉਹ ਚਲੋ ਚਲੋ ਫਿਰ ਗੱਲਾਂ ਗਾਹਾਂ ਵੱਧ ਜਾਂਦੀਆਂ, ਇਹ ਤਾਂ ਰਹਿ ਨਹੀਂ ਦਿਓ ਹੁਣ।
ਹਾਂਜੀ ਹਾਂਜੀ, ਉਹ ਫਿਰ ਆ ਕੇ ਫਿਰ ਇੱਥੇ ਆ ਜਾਂਦੇ ਵਿਚਾਰੇ, ਕੀ ਕਰਨਾ।
ਇੱਥੇ ਦੁੱਖ ਸੁੱਖ ਫਰੋਲ ਲੈਂਦੇ ਆ।
ਇੱਥੇ ਆ ਕੇ ਪਰੌਂਠੇ ਖਾ ਕੇ ਆ ਜਾਂਦੇ ਆ ਜੀ। ਫਿਰ ਪਰੌਂਠੇ ਖਾ ਕੇ ਤੇ ਇੱਥੋਂ ਆਪਣਾ ਟਾਈਮ ਪਾਸ ਕਰਕੇ ਫਿਰ ਵਿਚਾਰਿਆਂ ਨੂੰ ਮ- ਬੱਸ ਮੁੜਨਾ ਪੈਂਦਾ।
ਹਾਂ, ਫਿਰ ਬੁੱਢੀਆਂ ਕਿੱਧਰ ਜਾਂਦੀਆਂ?
ਕੀ ਕਰਨ ਵਿਚਾਰੇ ਹੁਣ। ਬੁੜੀਆਂ ਬੁੜੀਆਂ ਨੇ ਬੁੜੀਆਂ ਨੇ ਤੇ ਇਹ ਪੋਤਿਆਂ ਨੂੰ ਸੰਭਾਲਣਾ ਆ, ਪੋਤਿਆਂ ਨੂੰ ਸੰਭਾਲ ਕੇ ਉਹਨਾਂ ਨੂੰ ਤਾਂ ਉਹੀ ਖੁਸ਼ੀ ਮਿਲਦੀ ਆ।
ਅੱਛਾ, ਹਾਂ ਹਾਂਜੀ, ਕੀ ਕਹਿੰਦੇ ਸੀ ਬਾਪੂ ਜੀ, ਬੁੱਢੀਆਂ ਕਿੱਧਰ ਜਾਂਦੀਆਂ ਫਿਰ?
ਉਹ ਗੁਰਦੁਆਰੇ ਜਾਂਦੀਆਂ ਜੀ।
ਅੱਛਾ, ਗੁਰਦੁਆਰੇ ਚਲੀਆਂ ਜਾਂਦੀਆਂ, ਤੁਸੀਂ ਇੱਥੇ ਆ ਜਾਂਦੇ ਆ।
ਹਾਂਜੀ ਹਾਂਜੀ, ਗੁਰਦੁਆਰੇ। ਅਸੀਂ ਅਸੀਂ ਵੀ ਜਾਂਦੇ ਜੀ ਗੁਰਦੁਆਰੇ ਤੜਕੇ ਦਾ, ਅਤੇ ਫਿਰ ਉਦੋਂ ਬਾਅਦ ਇੱਥੇ ਆ ਜਾਂਦੇ ਰੋਟੀ ਰੂਟੀ ਖਾ ਕੇ।
ਹਾਂ, ਰੋਟੀ ਰੂਟੀ ਖਾ ਕੇ ਸਾਰਾ ਦਿਨ ਤਾਂ ਰੱਬ ਦਾ ਨਾਮ ਵੀ ਨਹੀਂ ਲਿਆ ਜਾਂਦਾ ਹਨਾ, ਐਂ ਕਹਿੰਦੇ ਨੇ ਸਿਆਣੇ।
ਹਾਂਜੀ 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 ਹਾਂਜੀ।
ਤਾਸ਼ ਤੂਸ਼ ਕੁੱਟੀ ਦੇ ਫਿਰ ਤੁਸੀਂ ਪੂਰੀ?
ਤਾਸ਼ ਤੂਸ ਖੇਡਦੇ ਸਾਰੇ, ਹਾਂਜੀ ਹਾਂਜੀ। ਹਾਂ ਇੱਥੇ, ਹਾਂਜੀ ਹਾਂਜੀ
ਠੀਕ ਹੈ, ਖੁੰਡ ਹੈ ਨਾ ਪੰਜਾਬ ਵਾਲਾ, ਤੇ ਗੱਲਬਾਤ ਪੰਜਾਬ ਵਾਲੀ ਹੈ ਪੂਰੀ?
ਹਾਂਜੀ ਹਾਂਜੀ, ਵਧੀਆ ਜੀ ਲੱਗਿਆ ਜੀ।
ਵਧੀਆ ਜੀ ਲੱਗਿਆ।
ਹਾਂਜੀ।
ਚਲੋ ਹਾਂਜੀ ਬਾਪੂ ਜੀ, ਕਿੱਥੋਂ ਤੁਸੀਂ?
ਠੀਕ ਹੈ ਜੀ। ਅਸੀਂ ਫੇਰੂ ਤੋਂ ਆ।
ਹਾਂਜੀ, ਅੱਛਾ, ਕਿਹੜਾ ਜ਼ਿਲ੍ਹਾ ਕਿਹੜਾ ਪੈਂਦਾ?
ਫੇਰੂ ਤੋਂ ਆ, ਪੰਜਾਬ ਤੋਂ, ਲੁਧਿਆਣਾ ਹੀ।
ਅੱਛਾ, ਲੁਧਿਆਣਾ, ਠੀਕ ਹੈ।
ਹਾਂ।
ਮਾਲਵੇ ਵਾਲੇ ਹੋ ਸਾਰੇ ਇਕੱਠੇ?
ਸਾਡਾ ਪਿੰਡ ਪੱਕਾ ਕਲਾਂ ਹੈ ਜੀ, ਬਠਿੰਡੇ ਜ਼ਿਲ੍ਹੇ 'ਚ ਜੀ।
ਅੱਛਾ ਅੱਛਾ, ਗੁਆਂਢੀ ਆ ਫਿਰ ਤੁਸੀਂ ਮੇਰੇ, ਮੇਰਾ ਬਰਨਾਲਾ ਹੈਗਾ।
ਹਾਂ, ਪੱਕਾ ਕਲਾਂ ਪਿੰਡ, ਹਾਂਜੀ ਹਾਂਜੀ। ਅੱਛਾ, ਤੁਹਾਡਾ ਬਰਨਾਲਾ, ਹਾਂਜੀ ਹਾਂਜੀ।
ਹਾਂ ਹਾਂਜੀ, ਧਨੌਲੇ ਕੋਲ।
ਪੱਕਾ ਕਲਾਂ ਪਿੰਡ ਹੈ ਸ਼ਰਮੀਲੇ ਵਾਲਾ ਜੀ, ਜਿਹੜਾ ਗਾਉਣ ਵਾਲਾ ਸ਼ਰਮੀਲਾ ਨੀ ਗਾ, ਉਹ ਸਾਡੇ ਪਿੰਡ ਦਾ ਜੀ।
ਅੱਛਾ ਅੱਛਾ, ਹਾਂਜੀ ਹਾਂਜੀ, ਚਲੋ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚਲੋ ਚੰਗਾ ਲੱਗਿਆ ਬਾਪੂ ਜੀ ਮਿਲ ਕੇ। ਠੀਕ ਹੈ, ਚੰਗਾ ਜੀ, ਮਿਲਦੇ ਹਾਂ ਜੀ, ਸਤਿ ਸ੍ਰੀ ਅਕਾਲ। ਹਾਂਜੀ, ਸੋ ਇਹ ਸੀ ਜੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਦਿਖਾਈਆਂ ਕੈਲਗਰੀ ਦੀਆਂ ਕੁਝ ਥਾਵਾਂ ਤੇ ਇੱਥੋਂ ਦੇ ਪੰਜਾਬੀਆਂ ਨਾਲ ਮਿਲਾਇਆ ਹੈਗਾ ਕਿ ਕਿਵੇਂ ਦਾ ਰਹਿਣ ਸਹਿਣ ਹੈ, ਗੱਲਾਂ ਬਾਤਾਂ ਹੋਈਆਂ ਬਾਬਿਆਂ ਦੇ ਨਾਲ ਸੱਥਾਂ ਦੇ ਵਿੱਚ। ਤੇ ਕੈਲਗਰੀ ਤੋਂ ਹੁਣ ਜਿਹੜੇ ਤੁਹਾਨੂੰ ਘਰ-ਬਾਰ ਦਿਖਾਉਣੇ ਸੀ, ਇੱਥੇ ਕੁਝ ਹੋਰ ਦਿਖਾਉਣਾ ਸੀਗਾ, ਉਹ ਆਉਣ ਵਾਲੇ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਤੁਸੀਂ ਜੁੜੇ ਰਹੋ ਆਪਣੇ ਸਫ਼ਰ ਨਾਲ ਕੈਲਗਰੀ ਤੋਂ। ਤੇ ਬਾਈ ਹਰਮਨ ਹੋਣਿਆਂ ਦਾ ਧੰਨਵਾਦ ਜਿਨ੍ਹਾਂ ਨਾਲ ਤੁਰ ਫਿਰ ਕੇ ਅੱਜ ਸਾਰਾ ਆਪਾਂ ਨੂੰ ਦਿਖਾਇਆ। ਠੀਕ ਹੈ, ਸੋ ਮਿਲਦੇ ਹਾਂ ਜੀ ਨਵੇਂ ਵਲੌਗਸ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।